ਨਮਸਕਾਰ, ਪ੍ਰੋਗਰਾਮ ਹੈਲੋ ਡਾਕਟਰ ਵਿੱਚ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਡਾਕਟਰ ਨਰੇਸ਼ ਬਾਠਲਾ। ਦੋਸਤੋ, 17 ਸਤੰਬਰ ਨੂੰ ਹਰ ਸਾਲ ਵਿਸ਼ਵ ਮਰੀਜ਼ ਸੁਰੱਖਿਆ ਦਿਵਸ ਮਨਾਇਆ ਜਾਂਦਾ ਹੈ, ਪੇਸ਼ੈਂਟ ਸੇਫਟੀ ਡੇ ਮਨਾਇਆ ਜਾਂਦਾ ਹੈ। ਥੋੜਾ ਟੌਪਿਕ ਅਲੱਗ ਜਿਹਾ ਹੈ, ਬਿਮਾਰੀ ਤੋਂ ਅਲੱਗ ਜਿਹਾ ਹੈ, ਲੇਕਿਨ ਜੇ ਸੋਚਿਆ ਜਾਵੇ ਤੇ ਮਰੀਜ਼ ਦਾ ਹੱਕ ਹੈ ਕਿ ਉਹਦਾ ਕੋਈ ਵੀ ਪ੍ਰੋਸੀਜਰ, ਉਹਨੂੰ ਕੋਈ ਵੀ ਪ੍ਰੋਬਲਮ ਆਵੇ, ਉਹ ਸੇਫਲੀ ਹੋਵੇ। ਇਸ ਵਿਸ਼ੇ ਤੇ ਅੱਜ ਅਸੀਂ ਵਿਸਤਾਰ ਨਾਲ ਗੱਲਬਾਤ ਕਰਾਂਗੇ। ਤਾਂ ਜਿਹੜੇ ਐਕਸਪਰਟ ਅਸੀਂ ਇਸ ਵਿਸ਼ੇ ਨਾਲ ਜੁੜੇ ਹੋਏ ਬੁਲਾਏ ਹਨ, ਉਹਨਾਂ ਨਾਲ ਮੈਂ ਤੁਹਾਡਾ ਤਾਰਫ ਕਰਾਦਾ। ਮੇਰੇ ਨਾਲ ਬੈਠੇ ਹਨ ਡਾਕਟਰ HK Cheema.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਔਰ ਸਾਰੇ ਦੇਖਣ ਤੇ ਸੁਣਨ ਵਾਲੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ।
ਡਾਕਟਰ ਚੀਮਾ ਜਿਹੜੇ ਕਿ PIMS ਵਿੱਚ, Punjab Institute of Medical Sciences Medical College ਦੇ ਵਿੱਚ ਪ੍ਰੋਫੈਸਰ ਹਨ, ਐਕਸ ਪ੍ਰੋਫੈਸਰ ਤੇ ਡੀਨ ਹਨ ਤੇ ਅਕੈਡਮਿਕ ਦੇ ਇੰਚਾਰਜ ਵੀ ਹਨ, ਤੇ ਜਿਹੜੀ ਪੇਸ਼ੈਂਟ ਸੇਫਟੀ ਦੀ, ਸੁਰੱਖਿਆ ਦੀ ਜ਼ਿੰਮੇਵਾਰੀ ਕਹਿ ਲਓ ਕਿ ਇਹਨਾਂ ਦੀ ਵੀ ਹੈ, ਕਿਉਂਕਿ ਇਸ ਦੇ ਵੀ ਇੰਚਾਰਜ ਹਨ। ਤੇ ਪਿਆਰੇ ਦਰਸ਼ਕੋ, ਜਿੱਦਾਂ ਕਿ ਤੁਸੀਂ ਜਾਣਦੇ ਹੋ, ਪ੍ਰੋਗਰਾਮ ਲਾਈਵ ਫੋਨ ਇਨ ਪ੍ਰੋਗਰਾਮ ਹੈ। ਤੁਸੀਂ ਪ੍ਰੋਗਰਾਮ ਦੇ ਨਾਲ ਸਾਡੇ ਨਾਲ ਸਿੱਧਾ ਸੰਪਰਕ ਕਾਇਮ ਕਰ ਸਕਦੇ ਹੋ ਇੱਕ ਟੈਲੀਫੋਨ ਰਾਹੀਂ। ਸਾਡੇ ਟੈਲੀਫੋਨ ਨੰਬਰ ਸਕਰੀਨ ਤੇ ਡਿਸਪਲੇ ਹੋਣਗੇ। ਇਸ ਵਿਸ਼ੇ ਨਾਲ ਜੁੜਿਆ ਤੁਸੀਂ ਕੋਈ ਵੀ ਸਵਾਲ ਸਾਡੇ ਨਾਲ ਕਰ ਸਕਦੇ ਹੋ। ਜਦ ਤੱਕ ਤੁਸੀਂ ਸਾਡੇ ਨਾਲ ਜੁੜਦੇ ਹੋ, ਮੈਂ ਡਾਕਟਰ ਸਾਹਿਬ ਨਾਲ ਗੱਲਬਾਤ ਸ਼ੁਰੂ ਕਰਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ।
ਸ਼ੁਕਰੀਆ ਸਰ।
ਸਾਨੂੰ ਬੜੀ ਖੁਸ਼ੀ ਹੈ ਕਿ ਇੰਨੇ ਸੀਨੀਅਰ ਡਾਕਟਰ ਸਾਡੇ ਕੋਲ ਆਏ ਤੇ ਇਹ ਜਿਹੜਾ ਵਿਸ਼ਾ ਹੈ ਉਹਦੇ ਨਾਲ ਜੁੜੇ ਹੋਏ ਹੀ ਆਏ। ਡਾਕਟਰ ਸਾਹਿਬ, ਜਿਹੜਾ ਮਰੀਜ਼ਾਂ ਦੀ ਸੇਫਟੀ ਦਾ ਕਨਸੈਪਟ ਹੈ, ਬੇਸਿਕਲੀ ਮਰੀਜ਼ ਸੇਫਟੀ ਹੁੰਦੀ ਕੀ ਹੈ?
ਸਰ, ਪਹਿਲਾਂ ਤਾਂ ਮੈਂ ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਦਿਆਂਗੀ ਕਿ ਤੁਸੀਂ ਬਹੁਤ ਐਪਟ ਟੌਪਿਕ ਚੁਣਿਆ, ਜਿਹੜਾ ਅੱਜ ਕੱਲ੍ਹ ਮਰੀਜ਼ਾਂ ਦੇ ਰਿਸ਼ਤੇਦਾਰਾਂ ਦੇ ਬੜੇ ਕੰਸਰਨ ਦੇ ਵਿੱਚ ਗੱਲ ਹੈਗੀ ਹੈ ਕਿ ਪੇਸ਼ੈਂਟ ਸੇਫਟੀ ਐਕਚੁਅਲੀ ਹੁੰਦੀ ਕੀ ਹੈ। ਜਿਸ ਤਰ੍ਹਾਂ ਸਰ ਦਿਨ ਹੈ, ਰਾਤ ਹੈ, ਉਹਦੇ ਨਾਲ ਆਪਾਂ ਗਿਣਦੇ ਹਾਂ, ਜੇ ਦੁੱਖ ਹੈ ਤਾਂ ਸੁੱਖ ਹੈ, ਤੇ ਕਈ ਲਫ਼ਜ਼ ਨੇ ਜਿਹੜੇ ਇੱਕ ਲਫ਼ਜ਼ ਤੁਸੀਂ ਲਓ, ਦੂਜਾ ਉਹ ਆਟੋਮੈਟਿਕਲੀ ਮੂੰਹ ਤੇ ਆ ਜਾਂਦਾ। ਇਸ ਤਰ੍ਹਾਂ ਸਰ, ਅਗਰ ਤੁਸੀਂ ਇਕੱਲਾ ਮਰੀਜ਼ ਵਰਡ ਨਹੀਂ ਯੂਜ਼ ਕਰ ਸਕਦੇ, ਜੇ ਮਰੀਜ਼ ਹੈ ਤੇ ਨਾਲ ਡਾਕਟਰ ਵੀ ਹੈ, ਤੇ ਜੇ ਡਾਕਟਰ ਹੈ ਤੇ ਨਾਲ ਮਰੀਜ਼ ਵੀ ਹੈ, ਹੈ ਨਾ ਸਰ? ਜਦੋਂ ਪੇਸ਼ੈਂਟ ਇੱਕ ਹਸਪੀਟਲ ਦੇ ਵਿੱਚ ਜਾਂ ਕਿਸੇ ਕਲੀਨਿਕ ਦੇ ਵਿੱਚ ਜਾਂ ਕਿਸੇ ਲੈਬੋਰਟਰੀ ਦੇ ਵਿੱਚ ਚਲਾ ਜਾਂਦਾ ਹੈ, ਤਾਂ ਸਰ ਸਾਡੀ 100% ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਕਿ ਮਰੀਜ਼ ਨੂੰ ਅਸੀਂ ਫਾਇਦਾ ਤਾਂ ਉਹਦਾ ਕਰਨਾ ਹੀ ਹੈ ਐਜ਼ ਏ ਡਾਕਟਰ, ਬਟ ਸਾਡੇ ਵੱਲੋਂ ਕਿਸੇ ਵੀ ਐਂਗਲ ਤੋਂ ਕੋਈ ਕੁਤਾਹੀ ਹੋ ਕੇ ਮਰੀਜ਼ ਦਾ ਕਿਸੇ ਵੀ ਕਿਸਮ ਦਾ ਕੋਈ ਨੁਕਸਾਨ ਨਾ ਹੋ ਜਾਏ, ਪੇਸ਼ੈਂਟ ਸੇਫ ਰਹੇ, ਤੇ ਸੇਫਟੀ ਉਹਦੀ ਸਾਡੇ ਲਈ ਬਹੁਤ ਮਾਇਨੇ ਰੱਖਦੀ ਹੈ।
ਹਾਂਜੀ ਹਾਂਜੀ ਬਹੁਤ ਸੋਹਣੀ ਗੱਲ ਦੱਸੀ ਡਾਕਟਰ ਸਾਹਿਬ। ਜਿਹੜਾ ਇਹ ਹਰ ਸਾਲ ਮਨਾਇਆ ਜਾਂਦਾ ਡਾਕਟਰ ਸਾਹਿਬ, ਹਰ ਸਾਲ ਜਿੱਦਾਂ 17 ਸਤੰਬਰ ਨੂੰ ਅੱਜ ਵੀ ਮਨਾਇਆ ਜਾ ਰਿਹਾ ਹੈਗਾ, ਬੇਸਿਕਲੀ ਇਹਦਾ ਮੰਤਵ ਕੀ ਹੈ ਪਿੱਛੇ? ਕਿਉਂਕਿ ਵਰਲਡ ਦੇ WHO ਵੱਲੋਂ ਇਹ ਮਨਾਇਆ ਜਾਂਦਾ ਹੈ।
ਹਾਂਜੀ ਸਰ, ਇਹ ਵੀ ਤੁਹਾਡਾ ਬੜਾ ਅੱਛਾ ਸਵਾਲ ਹੈ। ਹੁਣ ਸਰ ਗੱਲ ਇੱਕ ਮੇਰੀ ਧਿਆਨ ਨਾਲ ਸੁਣੋ।
ਹਾਂਜੀ
ਆਪਾਂ ਕਦੀ ਇਹ ਕਹਿ ਸਕਦੇ ਹਾਂ ਕਿ ਕੋਈ ਪੇਸ਼ੈਂਟ ਆਇਆ, ਉਹਦਾ ਅਸੀਂ ਟਰੀਟਮੈਂਟ ਸਹੀ ਨਹੀਂ ਕਰ ਸਕੇ, ਜਾਂ ਉਹਦੀ ਬਿਮਾਰੀ ਹੀ ਗਲਤ ਲੱਭੀ ਗਈ, ਜਾਂ ਕੋਈ ਗਲਤ ਇੰਜੈਕਸ਼ਨ ਲੱਗ ਗਿਆ, ਜਾਂ ਗਲਤ ਆਪਰੇਸ਼ਨ ਹੋ ਗਿਆ, ਸੱਜੀ ਲੱਤ ਦੀ ਬਜਾਏ ਖੱਬੀ ਲੱਤ ਦਾ ਆਪਰੇਸ਼ਨ ਕਰਤਾ, ਜਾਂ ਪੇਸ਼ੈਂਟ ਨੂੰ, ਹਾਂਜੀ, ਸੱਜੀ ਬ੍ਰੈਸਟ ਵਿੱਚ ਕੈਂਸਰ ਸੀਗਾ ਤੇ ਖੱਬੀ ਬ੍ਰੈਸਟ ਦਾ ਆਪਰੇਸ਼ਨ ਹੋ ਗਿਆ, ਜਾਂ ਅਸੀਂ ਕਿਸੇ ਹਾਲਤਾਂ ਕਰਕੇ ਮਰੀਜ਼ ਦੀ ਜਾਨ ਗਵਾ ਬੈਠੇ, ਤਾਂ ਸਰ ਕੀ ਅਸੀਂ ਸੌਰੀ ਕਹਿ ਕੇ ਆਪਣਾ ਪੱਲਾ ਛੁਡਾ ਸਕਦੇ ਹਾਂ?
ਹਾਂਜੀ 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 ਬੜਾ ਕਈ ਵਾਰੀ ਖਬਰਾਂ ਚ ਆਉਂਦੀ ਹੁੰਦੀ ਇੱਦਾਂ ਦੀ ਇੰਸੀਡੈਂਟਸ। ਹਾਂਜੀ ਹਾਂਜੀ ਹਾਂਜੀ
ਇਹ ਸਾਡੇ ਮੋਰਲ ਐਥਿਕਸ ਨੇ ਕਿ ਜਿਹੜਾ ਸਾਡੇ ਕੋਲ ਚੱਲ ਕੇ ਆਇਆ, ਡਾਕਟਰ ਨੂੰ ਰੱਬ ਦਾ ਦਰਜਾ ਮੰਨ ਰਿਹਾ ਮਰੀਜ਼, ਔਰ ਸਾਡੀ ਸਰ ਪੂਰੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਮਰੀਜ਼ ਨੂੰ ਠੀਕ ਕਰਕੇ ਭੇਜਿਆ ਜਾਵੇ ਔਰ ਸਾਡੇ ਸਿਸਟਮ 'ਚ ਜਾਂ ਕਿਸੇ ਹੋਰ ਗੱਲ ਦੀ ਕੁਤਾਹੀ ਕਰਕੇ ਪੇਸ਼ੈਂਟ ਦੀ ਜਾਨ ਨਾ ਜਾ ਸਕੇ।
ਹਾਂਜੀ
ਇਸ ਕਰਕੇ ਸਰ 1980s ਤੋਂ ਇਹ ਕੰਸੈਪਟ ਚੱਲਿਆ, ਕਿਉਂਕਿ ਸਰ ਅਸੀਂ ਸਾਰਿਆਂ ਨੇ ਸੇਧ ਲਈ ਕਿ ਤੁਸੀਂ ਏਵੀਏਸ਼ਨ ਇੰਡਸਟਰੀ ਨੂੰ ਦੇਖੋ, ਕੋਈ ਜਹਾਜ਼ ਦਾ ਹਾਦਸਾ ਹੋ ਜਾਂਦਾ ਹੈ, ਉਹਨਾਂ ਕੋਲ ਬਲੈਕ ਬਾਕਸ ਹੈ, ਉਹ ਹਰ ਚੀਜ਼ ਨਾਲ ਇਹਨੂੰ ਇੰਟਰੋਗੇਟ ਕਰਕੇ ਚੈੱਕ ਕਰਦੇ ਆ ਡਾਟਾ ਕਲੈਕਸ਼ਨ ਤੋਂ ਕਿ ਜੋ ਇਹ ਗਲਤੀ ਹੋਈ ਜਾਂ ਕਿਸੇ ਵੀ ਸਿਸਟਮ ਕਰਕੇ ਹੋਈ, ਪਹਿਲਾਂ ਤਾਂ ਉਹ ਰੂਟ ਕਾਜ਼ ਐਨਾਲਿਸਿਸ ਕਰਦੇ ਆ ਵੀ ਇਹ ਪ੍ਰੋਬਲਮ ਆਈ ਕਿਉਂ, ਫਿਰ ਉਹ ਉਹਦਾ ਹੱਲ ਕਰਨ ਦੀ ਕੋਸ਼ਿਸ਼ ਕਰਦੇ ਆ।
ਜੀ ਹਾਂ ਇੱਕ ਜੀ ਬਿਲਕੁਲ ਬਿਲਕੁਲ ਹਾਂ ਹਾਂਜੀ ਹਾਂਜੀ ਹਾਂਜੀ
ਇਸੇ ਤਰ੍ਹਾਂ ਸਰ ਇਹ ਕੰਸੈਪਟ ਅਮਰੀਕਾ ਨੇ ਸ਼ੁਰੂ ਕੀਤਾ।
ਹਾਂਜੀ ਹਾਂਜੀ
ਉਹਨਾਂ ਨੇ ਦੇਖਿਆ ਸਰ ਕਿ ਹਸਪੀਟਲ 'ਚ ਜਿਹੜੀਆਂ ਡੈਥਸ ਹੋ ਰਹੀਆਂ, ਉਹਨਾਂ ਦਾ ਡਾਟਾ ਕਲੈਕਟ ਕੀਤਾ, ਔਰ ਸਰ ਤੁਸੀਂ ਹੈਰਾਨ ਹੋਵੋਗੇ, ਉਹਦੇ ਚੋਂ 2/3 ਐਸੀਆਂ ਡੈਥਸ ਨਿਕਲ ਕੇ ਸਾਹਮਣੇ ਆਈਆਂ ਕਿ ਉਹਦੇ 'ਚ ਕਲੀਅਰ ਹੋਇਆ ਕਿ ਅਗਰ ਇਹਨਾਂ ਗੱਲਾਂ ਦਾ ਧਿਆਨ ਕੁਛ ਗੱਲਾਂ ਦਾ ਰੱਖਿਆ ਜਾਂਦਾ ਤੇ ਇਹ 2/3 ਡੈਥਸ ਪ੍ਰੀਵੈਂਟੇਬਲ ਸੀਗੀਆਂ, ਜਿਹੜੀਆਂ ਹੋ ਹੀ ਨਹੀਂ ਸਕਦੀਆਂ ਸੀਗੀਆਂ, ਪ੍ਰੀਵੈਂਟੇਬਲ ਸੀਗੀਆਂ ਸਰ।
ਹਾਂਜੀ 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 ਮਤਲਬ ਜਿੰਨੀਆਂ ਡੈਥ ਹੋਈਆਂ ਉਹਦਾ 2/3 ਪ੍ਰੀਵੈਂਟੇਬਲ ਸੀਗੀਆਂ। ਮਤਲਬ ਸੇਫਟੀ ਦਾ ਕਨਸੈਪਟ ਤੁਸੀਂ ਕਹਿੰਦੇ ਕਿ ਤਾਂ ਆਇਆ ਕਿਉਂਕਿ ਪ੍ਰੀਵੈਂਟੇਬਲ ਡੈਥ ਜਿਹੜੀਆਂ ਸੀਗੀਆਂ ਉਹਨਾਂ ਨੂੰ ਬਚਾ ਸਕਦਾ ਜੇ ਸੇਫਟੀ ਮੈਜਰਸ ਪੂਰੇ ਲਏ ਜਾਂਦੇ ਤਾਂ।
ਹਾਂਜੀ
ਹਾਂਜੀ
ਹਾਂਜੀ, ਉਹਦੇ ਲਈ ਸਰ ਇੰਟਰਨੈਸ਼ਨਲ ਗਾਈਡਲਾਈਨਸ ਵੀ ਆਈਆਂ, WHO ਨੇ ਵੀ ਗਾਈਡਲਾਈਨਸ ਦਿੱਤੀਆਂ, ਸਾਡੇ ਇੰਡੀਆ 'ਚ ਵੀ ਨੈਸ਼ਨਲ ਗਾਈਡਲਾਈਨਸ ਜਾਰੀ ਹੋਈਆਂ, ਜਿਹਦੇ ਤਹਿਤ ਹੀ ਸਰ ਸਾਰੀਆਂ ਕਮੇਟੀਜ਼ ਬਣੀਆਂ।
ਹਾਂਜੀ ਅੱਛਾ ਹਾਂਜੀ
ਪੇਸ਼ੈਂਟ ਸੇਫਟੀ ਕਮੇਟੀ ਹਰ ਹਸਪੀਟਲ ਦੀ ਇੱਕ ਮੈਂਡੇਟਰੀ ਕਮੇਟੀ ਹੈ, ਜਿਹਦੇ ਵਿੱਚ ਸਰ ਅਸੀਂ ਪੀਰੀਓਡਿਕਲੀ ਸਾਰੀਆਂ ਚੀਜ਼ਾਂ ਦਾ ਰੂਟ ਕਾਜ਼ ਐਨਾਲਿਸਿਸ ਕਰਦੇ ਹਾਂ।
ਹਾਂਜੀ
ਔਰ ਤੁਸੀਂ ਹੈਰਾਨ ਹੋਵੋਗੇ ਕਿ ਅਸੀਂ ਕਿੰਨੀ ਕਿੰਨੀ ਗਹਿਰਾਈ ਤੱਕ ਜਾਂਦੇ ਹਾਂ।
ਹਾਂਜੀ
ਮੈਂ ਚਾਹਾਂਗੀ ਕਿ ਤੁਸੀਂ ਮੈਨੂੰ ਉਸ ਕਿਸਮ ਦਾ ਸਵਾਲ ਪੁੱਛੋ, ਮੈਂ ਤੁਹਾਨੂੰ ਜਵਾਬ ਦਿਆਂ, ਤੁਸੀਂ ਹੈਰਾਨ ਹੋਵੋਗੇ ਸੁਣ ਕੇ।
ਕਮੇਟੀ ਬਾਰੇ ਆਪਾਂ ਪੁੱਛ ਹੀ ਲੈਣੇ ਡਾਕਟਰ ਸਾਹਿਬ, ਜਿਹੜੀਆਂ ਕਮੇਟੀਆਂ ਬਣਦੀਆਂ, ਦੇਖੋ ਨਾ, ਪਤਾ ਕੀ ਆਮ ਤੌਰ ਤੇ ਦੇਖਿਆ ਜਾਂਦਾ ਕਿ ਲੋਕਾਂ ਦੇ ਵਿੱਚ ਇਹ ਹੁੰਦਾ ਕਿ ਜ਼ਿੰਮੇਵਾਰੀ ਡਾਕਟਰ ਦੀ ਹੈ, ਜਿਹਨੇ ਕੋਈ ਕੇਸ ਕੀਤਾ, ਜੇ ਕੇਸ ਖਰਾਬ ਹੋਇਆ ਕੁਛ ਹੈ ਤਾਂ ਜ਼ਿੰਮੇਵਾਰੀ ਡਾਕਟਰ ਦੀ ਹੋ ਗਈ। ਲੇਕਿਨ ਤੁਸੀਂ ਦੱਸ ਰਹੇ ਕਿ ਜਿੱਦਾਂ ਮੈਡੀਕਲ ਕਾਲਜ ਦੇ ਵਿੱਚ ਕਮੇਟੀਆਂ ਬਣਾਈਆਂ ਜਾਂਦੀਆਂ, ਇਹ ਕਿਸ ਤਰ੍ਹਾਂ ਦੀ ਕਮੇਟੀਆਂ ਬਣਾਈਆਂ ਜਾਂਦੀਆਂ ਤਾਂ ਕਿ ਇਹ ਪ੍ਰੋਟੋਕੋਲ ਪ੍ਰੋਪਰ ਫੋਲੋ ਕੀਤਾ ਜਾਏ?
ਸਰ ਇਹ ਕਮੇਟੀਜ਼ ਅਸੀਂ ਬਣਾਈਆਂ ਜਾਂਦੀਆਂ ਲੈਂਦੇ ਹਾਂ, ਜਿੰਨੇ ਕਲੀਨਿਕਲ ਡਿਪਾਰਟਮੈਂਟਸ ਦੇ ਡਾਕਟਰਸ ਹੈਗੇ ਆ, ਐਮਰਜੈਂਸੀ ਡਿਪਾਰਟਮੈਂਟ ਨੂੰ ਵੀ ਅਸੀਂ ਵਿੱਚ ਕੰਸੀਡਰ ਕਰਦੇ ਹਾਂ, ICUਜ਼ ਨੂੰ ਕੰਸੀਡਰ ਕਰਦੇ ਹਾਂ, ਨਿਊ ਬੋਰਨ ਬੱਚਿਆਂ ਦੇ ICU ਨੂੰ ਵੀ ਅਸੀਂ ਵਿੱਚ ਕੰਸੀਡਰ ਕਰਦੇ ਹਾਂ।
ਜੀ
ਜਿਹੜੇ ਜਿਹੜੇ ਥਾਵਾਂ ਤੋਂ ਸਾਨੂੰ ਲੱਗਦਾ ਕਿ ਰਿਸਕ ਫੈਕਟਰਸ ਹੈਗੇ ਆ, ਇਹ ਸਰ ਅੰਡਰ ਨੈਸ਼ਨਲ ਜਾਂ ਇੰਟਰਨੈਸ਼ਨਲ ਗਾਈਡਲਾਈਨਸ ਦੇ ਤਹਿਤ ਹੀ ਹੁੰਦਾ।
ਹਾਂਜੀ
ਸਭ ਤੋਂ ਜ਼ਿਆਦਾ ਜ਼ਰੂਰੀ ਪਹਿਲਾਂ ਇੰਪੋਰਟੈਂਟ ਪੁਆਇੰਟ ਇਹ ਗਿਣਿਆ ਜਾਂਦਾ ਸਰ ਕਿ ਤੁਸੀਂ ਦੇਖੋ ਕਿ ਮੰਨ ਲਓ ਮੇਰੇ ਕੋਲ ਐਮਰਜੈਂਸੀ 'ਚ ਪੇਸ਼ੈਂਟ ਅੰਦਰ ਆ ਰਹੇ ਹੈ, ਸੁਖਵਿੰਦਰ ਕੌਰ ਨਾਮ ਦੇ ਤਿੰਨ ਪੇਸ਼ੈਂਟ ਆ ਗਏ, ਤਿੰਨੋਂ ਸਰ ਇੱਕੋ ਹੀ ਨਾਮ ਦੇ ਆ ਗਏ ਸਰ।
ਹਾਂਜੀ ਹਾਂਜੀ ਹਾਂਜੀ, ਮਤਲਬ ਇੱਕ ਤਰ੍ਹਾਂ ਦੇ ਤਿੰਨ ਪੇਸ਼ੈਂਟ ਆ ਗਏ ਜੀ, ਇੱਕੋ ਨਾਮ ਦੇ ਆ ਗਏ। ਹਾਂਜੀ ਹਾਂਜੀ
ਹੁਣ ਸਰ ਤੁਸੀਂ ਦੇਖੋ ਕਿਸ ਕਿਸ ਲੈਵਲ ਤੇ ਉਹਨਾਂ ਨੂੰ ਪ੍ਰੋਬਲਮ ਆ ਸਕਦੀ ਹੈ। ਸਭ ਫਾਈਲ ਬਣ ਗਈ ਤਿੰਨਾਂ ਦਾ, ਤਿੰਨਾਂ ਦਾ ਨਾਮ ਹੀ ਸੁਖਵਿੰਦਰ ਕੌਰ ਹੈ।
ਹਾਂਜੀ,
ਹੁਣ
ਇੱਕੋ ਬ੍ਰਾਂਚ ਵਿੱਚ, ਜਿੱਦਾਂ ਤੁਸੀਂ ਗਾਇਨੀ ਦੇ।
ਮੰਨ ਲਓ ਗਾਇਨੀ ਚ ਆ ਗਏ ਸਰ ਜਾਂ ਵੈਸੇ ਹੀ ਐਮਰਜੈਂਸੀ ਚ ਆ ਗਏ ਸਰ, ਇੱਕ ਦਾ ਚੂਲੇ ਦਾ ਫ੍ਰੈਕਚਰ ਹੋਇਆ, ਇੱਕ ਪੇਸ਼ੈਂਟ ਨੂੰ ਹਾਰਟ ਅਟੈਕ ਹੋਇਆ, ਇੱਕ ਪੇਸ਼ੈਂਟ ਨੂੰ ਕੋਈ ਸਕਿਨ ਦੀ ਪ੍ਰੋਬਲਮ ਹੈ, ਤਿੰਨਾਂ ਦੇ ਨਾਂ ਸੁਖਵਿੰਦਰ ਕੌਰ ਹੈ।
ਹਾਂਜੀ ਹਾਂਜੀ ਹਾਂਜੀ
ਹੁਣ ਸਰ ਜਿਹੜੀ ਨਰਸ ਡਿਊਟੀ ਤੇ ਬੈਠੀ ਹੈ, ਅਗਰ ਅਸੀਂ ਕੋਈ ਆਇਡੈਂਟੀਫਾਇਰ ਨਹੀਂ ਲਾਵਾਂਗੇ, ਕਿ ਆਇਡੈਂਟੀਫਿਕੇਸ਼ਨ ਮਾਰਕਸ ਨਹੀਂ ਲਗਾਵਾਂਗੇ, ਕੱਲਾ ਨਾਮ ਨੂੰ ਲੈ ਕੇ ਸਰ ਨਹੀਂ ਚੱਲ ਸਕਦੇ।
ਹਾਂਜੀ ਹਾਂਜੀ। ਨਹੀਂ, ਇਹ ਡਾਕਟਰ ਸਾਹਿਬ ਜ਼ਿੰਮੇਵਾਰੀ ਫਿਰ ਕਿਹਦੀ ਹੋਈ? ਜਿੱਦਾਂ ਹੁਣ ਕਮੇਟੀ ਬਣਾਤੀ, ਹਰ ਡਿਪਾਰਟਮੈਂਟ ਦੀ ਅਲੱਗ-ਅਲੱਗ ਕਮੇਟੀ, ਜਿੱਦਾਂ ਗਾਇਨੀ ਹੈ ਡਿਪਾਰਟਮੈਂਟ, ਇਹਦੀ ਅਲੱਗ ਕਮੇਟੀ ਬਣੇਗੀ?
ਹਾਂਜੀ, ਨਹੀਂ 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 ਸਰ, ਇੱਕ ਬ੍ਰੌਡ ਕਮੇਟੀ ਸਰ ਬਣਦੀ ਹੈ, ਜਿਹੜੀ ਕਿ ਕੁਝ under the headship of executive chairman ਸਾਡੇ ਸਰ, ਐਗਜ਼ੈਕਟਿਵ ਚੇਅਰਮੈਨ ਜਿਸ ਤਰ੍ਹਾਂ ਡਾਕਟਰ ਕਵਲਜੀਤ ਸਰ ਨੇ, ਉਹ ਸਰ ਆਪ ਪਰਸਨਲੀ ਇਹਨਾਂ ਗੱਲਾਂ ਦਾ ਖਿਆਲ ਰੱਖਦੇ ਨੇ, ਸਾਡੇ ਹਸਪੀਟਲ ਡਾਇਰੈਕਟਰ ਵੀ ਨੇ।
ਅੱਛਾ, ਮਤਲਬ ਪਹਿਲਾਂ ਕਮੇਟੀ ਜਿਹੜਾ ਐਡਮਿਸ਼ਨ ਵੇਲੇ ਪੇਸ਼ੈਂਟ ਦੇਖਿਆ ਜਾਏਗਾ।
ਹਾਂਜੀ ਸਰ, ਪੂਰੀ ਆਰਗੇਨਾਈਜੇਸ਼ਨ, ਪੂਰੇ ਡਾਕਟਰਸ, ਪੂਰੇ ਨਰਸਿੰਗ ਸਟਾਫ ਔਰ ਸਾਰੇ ਇਨਕਲੂਡਿੰਗ ਦਾ ਸਪੋਰਟ ਸਟਾਫ।
ਓਕੇ ਜੀ
ਹੁਣ ਸਰ ਤੁਸੀਂ ਦੇਖੋ, ਅਗਰ ਆਪਾਂ ਸੋਚਦੇ ਹਾਂ ਕਿ ਇੱਕ ਪੇਸ਼ੈਂਟ ਦੀ ਡੈਥ ਹੋ ਗਈ, ਸਿਰਫ ਇਹ ਨਹੀਂ ਕਿ ਡਾਕਟਰ ਨੇ ਬਿਮਾਰੀ ਗਲਤ ਲੱਭੀ ਉਹਦੇ ਕਰਕੇ ਡੈਥ ਹੋਈ, ਇੱਕ ਇਹ ਵੀ ਕਾਰਨ ਹੋ ਸਕਦਾ, ਬਟ ਹੋ ਸਕਦਾ ਕਿ ਡਾਕਟਰ ਨੇ ਟੀਕਾ ਸਹੀ ਲਿਖਿਆ ਹੋਵੇ ਤੇ ਨਰਸ ਨੇ ਗਲਤ ਟੀਕਾ ਲਗਾ ਦਿੱਤਾ ਹੋਵੇ, ਜਾਂ ਉਹ ਲੱਗਣਾ ਇੱਕ ਸੁਖਵਿੰਦਰ ਕੌਰ ਦੇ ਸੀ, ਉਹ ਲੱਗ ਗਿਆ ਦੂਸਰੀ ਸੁਖਵਿੰਦਰ ਕੌਰ ਦੇ, ਜਾਂ ਸਰ ਬਲੱਡ ਸੈਂਪਲ ਦੀ ਰਿਪੋਰਟ ਲਈ ਉਹ ਲਈ ਇੱਕ ਸੁਖਵਿੰਦਰ ਕੌਰ ਦੀ, ਫਾਈਲ 'ਚ ਅਟੈਚ ਕਰ ਦਿੱਤੀ ਦੂਸਰੀ ਸੁਖਵਿੰਦਰ ਕੌਰ ਦੀ, ਜਾਂ ਲੱਤ ਦਾ ਇੱਕ ਦਾ ਆਪਰੇਸ਼ਨ ਹੋਣਾ ਸੀ, ਕਰ ਦਿੱਤਾ ਦੂਸਰੀ ਦਾ, ਜਾਂ ਸਰ ਪੇਸ਼ੈਂਟ ਵੈਂਟੀਲੇਟਰ ਤੇ ਪਾਉਣ ਲਈ ਲੈ ਕੇ ਜਾ ਰਹੇ ਆ ਵੀਲ ਚੇਅਰ ਦੇ ਉੱਤੇ ਜਾਂ ਸਟ੍ਰੈਚਰ ਦੇ ਉੱਤੇ, ਰਸਤੇ 'ਚ ਜਿਹੜਾ ਸਰ ਸਪੋਰਟ ਸਟਾਫ ਹੈ ਉਹ ਸਟ੍ਰੈਚਰ ਤੋਂ ਹੀ ਪੇਸ਼ੈਂਟ ਥੱਲੇ ਡਿੱਗ ਗਿਆ।
ਹਾਂਜੀ ਹਾਂਜੀ ਜੀ। ਨਹੀਂ ਡਾਕਟਰ ਸਾਹਿਬ, ਜਿੱਦਾਂ ਹਾਂ ਹਾਂਜੀ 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 ਜੀ ਹਾਂਜੀ।
ਪੇਸ਼ੈਂਟ ਨੇ ਤਾਂ ਉੱਥੇ ਬਚ ਜਾਣਾ ਸੀ ਪਰ ਸਟ੍ਰੈਚਰ ਤੋਂ ਡਿੱਗ ਕੇ ਉਹ ਬਿਲਕੁਲ ਖਤਮ ਹੋ ਗਿਆ।
ਓ
ਇਸ ਕਰਕੇ ਹਾਂਜੀ, ਤੇ ਸਰ ਇਸ ਕਰਕੇ ਜ਼ਿੰਮੇਵਾਰੀ ਇਕੱਲੀ ਡਾਕਟਰ ਦੀ ਨਹੀਂ, ਇਹ ਸਰ ਸਾਰੇ ਸਟੇਕ ਹੋਲਡਰਸ ਨੇ ਆਪਾਂ।
ਓਹੋ, ਤੁਸੀਂ ਬੜਾ ਵਿਸ਼ਾ ਗੰਭੀਰ ਬਣਾਤਾ ਵਾਕਈ। ਹਾਂਜੀ
ਔਰ ਸਰ ਇੱਕ ਆਰਗੇਨਾਈਜੇਸ਼ਨ 'ਚ ਇੱਕ ਹੈਲਥ ਕੇਅਰ ਟੀਮ ਆਪਾਂ ਗਿਣਦੇ ਹਾਂ, ਉਸ ਟੀਮ ਦੇ ਵਿੱਚ ਡਾਕਟਰ ਵੀ ਹੈ, ਨਰਸਾਂ ਵੀ ਨੇ ਸਰ, ਲੈਬ ਟੈਕਨੀਸ਼ੀਅਨ ਵੀ ਹੈ ਸਰ, OT technician ਵੀ ਹੈ ਔਰ ਸਰ ਸਾਡਾ ਸਪੋਰਟ ਸਟਾਫ ਵੀ ਹੈ, ਔਰ ਸਰ ਹਰ ਬੰਦੇ ਦੀ ਇਕੁਅਲ ਜ਼ਿੰਮੇਵਾਰੀ ਹੈ ਸਰ।
ਹਾਂਜੀ ਹਾਂਜੀ
ਇਸ ਕਰਕੇ ਹੀ ਅਸੀਂ ਕਹਿੰਦੇ ਹਾਂ ਕਿ ਹੈਲਥ ਕੇਅਰ ਟੀਮ 'ਚ ਕੋਈ ਵੀ ਵੱਡਾ ਜਾਂ ਛੋਟਾ ਨਹੀਂ ਹੁੰਦਾ, ਸਾਰੇ ਬਰਾਬਰ ਨੇ, ਸਾਰਿਆਂ ਦਾ ਇਕੁਅਲ ਰੋਲ ਹੈ।
ਜੀ ਹਾਂਜੀ ਹਾਂਜੀ
ਔਰ ਸਰ ਇੱਕ ਆਰਗੇਨਾਈਜੇਸ਼ਨ ਦਾ ਕਲਚਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਕਿ ਮੰਨ ਲਓ ਕੋਈ ਨਰਸ ਕੋਲੋਂ ਗਲਤ ਟੀਕਾ ਲੱਗ ਗਿਆ ਜਾਂ ਕਿਸੇ ਕੋਲੋਂ ਕੋਈ ਪ੍ਰੋਬਲਮ ਆ ਗਈ, ਉਹ ਘੱਟੋ ਘੱਟ ਆ ਕੇ ਗੱਲ ਨੂੰ ਲੁਕਾਵੇ ਨਾ, ਡਾਕਟਰ ਦੇ ਕੰਨ ਦੇ ਵਿੱਚ ਆ ਕੇ ਦੱਸ ਸਕੇ ਕਿ ਸਰ ਇਹ ਟੀਕਾ ਜਾਂ ਮੈਡਮ ਗਲਤ ਲੱਗ ਗਿਆ, ਤੁਸੀਂ ਇਹਨੂੰ ਦੇਖੋ, ਪੇਸ਼ੈਂਟ ਬਚਣਾ ਚਾਹੀਦਾ।
ਜੀ ਜੀ ਹਾਂਜੀ ਹਾਂਜੀ, ਆਪਸ ਵਿੱਚ ਡਿਸਕਸ ਕਰੇ ਤਾਂ ਕਿ ਉਹਦਾ ਇਲਾਜ ਕਰਾਈਏ। ਹਾਂਜੀ ਹੂੰ ਹਾਂਜੀ ਹਾਂਜੀ, ਮਤਲਬ ਈਗੋ ਪ੍ਰੋਬਲਮਸ ਨਹੀਂ ਆਉਣੀ ਚਾਹੀਦੀ।
ਇੱਦਾਂ ਦਾ ਹੋਣਾ ਚਾਹੀਦਾ, ਉਹਨੂੰ ਡਰ ਨਾ ਹੋਵੇ।
ਇਹ ਵੀ ਇੱਕ ਇਸ਼ੂ ਵਿਸ਼ਾ ਆ ਗਿਆ ਨਾ।
ਹਾਂਜੀ ਹਾਂਜੀ
ਸਾਈਕੋਲੋਜੀਕਲੀ ਵੀ ਤੁਸੀਂ, ਮੈਨੂੰ ਲੱਗਦਾ ਕਿ ਟੀਮ ਨੂੰ ਬਿਲਡ ਅਪ ਕਰਨਾ ਪਏਗਾ ਇਸ ਹਿਸਾਬ ਨਾਲ ਜਿੱਦਾਂ ਤੁਸੀਂ ਦੱਸ ਰਹੇ, ਕਿ ਟੀਮ ਦੇ ਪੂਰੀ ਕਲਾਸ ਲਈ ਜਾਏ, ਉਹਨਾਂ ਸਾਈਕੋਲੋਜੀਕਲੀ ਦੇਖਿਆ ਜਾਵੇ ਉਹਦਾ ਕਿਸ ਤਰ੍ਹਾਂ ਦਾ ਬਿਹੇਵੀਅਰ ਹੈ, ਈਵਨ ਬਿਹੇਵੀਅਰ ਸਮਟਾਈਮਸ, ਕਿਉਂਕਿ ਇੱਕ ਦੋ ਕੁਲੀਗ ਆਪਸ ਵਿੱਚ ਜਿੱਦਾਂ ਜੇ ਸਪੋਜ਼ ਕੋਈ ਜੈਲਸ ਕਰਦੇ ਆ, ਜੇ ਕੋਈ ਖਰਾਬ ਹੈ, ਉਹ ਚਾਹੂਗਾ ਕਿ ਖਰਾਬ ਹੋਏ।
ਹਾਂਜੀ, ਨਹੀਂ ਨਹੀਂ ਸਰ, ਅਸੀਂ ਕਰ ਰਹੇ ਹਾਂ ਔਰ ਅਸੀਂ ਬਿਲਕੁਲ। ਹਾਂਜੀ ਹਾਂਜੀ, ਨਹੀਂ ਸਰ, ਪਹਿਲਾਂ ਹਾਂ ਬਿਲਕੁਲ, ਹਾਂਜੀ ਸਰ, ਪਹਿਲਾਂ ਆਪਾਂ ਆਇਡੈਂਟੀਫਾਇਰ ਦੀ ਗੱਲ ਕਰ ਲਈਏ, ਉਹ ਇੰਪੋਰਟੈਂਟ ਪੁਆਇੰਟ।
ਇਹ ਤਾਂ ਮਾਨਸਿਕਤਾ ਵੀ ਬੜੀ ਆ ਜਾਂਦੀ ਵਿੱਚ, ਇਹਦੇ ਵਿੱਚ ਰੋਲ ਬੜਾ ਜ਼ਿਆਦਾ ਆਏਗਾ ਮੇਰੇ ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ। ਹਾਂਜੀ, ਆਇਡੈਂਟੀਫਾਈ, ਜਿੱਦਾਂ ਸੁਖਵਿੰਦਰ ਕੌਰ ਦੀ ਗੱਲ ਕਰ ਰਹੇ ਸੀ।
ਹਾਂਜੀ ਸਰ, ਹੁਣ ਅਸੀਂ ਇਕੱਲਾ ਨਾਮ ਨਹੀਂ ਲੈ ਕੇ ਚੱਲਦੇ, ਕਈ ਵਾਰੀ ਵਾਈਫ ਆਫ ਅਗਰ ਲਈਏ ਤਾਂ ਹਸਬੈਂਡ ਦਾ ਨਾਮ ਵੀ ਬਾਈ ਚਾਂਸ ਸੇਮ ਨਿਕਲ ਆਉਂਦਾ ਹੈ ਨਾ ਸਰ।
ਹਾਂਜੀ। ਉਹ ਹਾਂਜੀ
ਧਰਤੀ ਗੋਲ ਹੈ ਤੇ ਜਲਦੀ ਉਹੀ ਲੋਕਾਂ ਦੇ ਨਾਮ ਵੀ ਮਿਲ ਜਾਂਦੇ, ਇੱਕੋ ਜਿਹੇ ਤਕਰੀਬਨ ਨਾਮ ਹੁੰਦੇ ਆ।
ਹਾਂਜੀ ਹਾਂਜੀ
ਉਹਦੇ 'ਚ ਅਸੀਂ ਸਰ ਅਟੈਚ ਕਰਦੇ ਹਾਂ, ਇੱਕ ਯੂਨੀਕ ਆਈਡੀ ਨੰਬਰ ਦਿੰਦੇ ਹਾਂ ਪੇਸ਼ੈਂਟ ਨੂੰ, ਜਿਹੜੀ ਉਹਦੀ ਬਾਂਹ ਦੇ ਉੱਤੇ ਰਿਸਟ ਬੈਂਡ ਲਗਾ ਦਿੰਦੇ ਹਾਂ।
ਰਿਸਪੈਕਟ, ਠੀਕ ਹੈ,
ਹਰ ਹਸਪੀਟਲ ਦੇ ਵਿੱਚ ਪੇਸ਼ੈਂਟ ਆਇਡੈਂਟੀਫਿਕੇਸ਼ਨ ਦਾ ਇੱਕ ਬੈਂਡ ਲੱਗਾ ਹੁੰਦਾ ਹੈ, ਜਿਹਦੇ 'ਚ ਅਸੀਂ UHID number generate ਕਰਦੇ ਹਾਂ ਸਰ।
ਓਕੇ
ਉਹ ਜਨਰੇਟ ਨੰਬਰ ਜਿਹੜਾ ਜਨਰੇਟ ਕਰਦੇ ਹਾਂ, ਉਹ ਲਿੰਕ ਹੁੰਦਾ ਉਹਦੇ ਆਧਾਰ ਕਾਰਡ ਨਾਲ, ਉਹਦੀ ਡੇਟ ਆਫ ਬਰਥ ਦੇ ਨਾਲ।
ਜੀ ਜੀ
ਤੇ ਜਦੋਂ ਵੀ ਕੋਈ ਪੇਸ਼ੈਂਟ ਦਾਖਲ ਕਰਨਾ ਸਰ, ਜਾਂ ਉਹਦਾ ਬਲੱਡ ਦਾ ਸੈਂਪਲ ਲੈਣਾ ਹੈ, ਜਾਂ ਨਰਸ ਨੇ ਕੋਈ ਇੰਜੈਕਸ਼ਨ ਲਾਣਾ ਹੈ, ਜਾਂ ਪੇਸ਼ੈਂਟ ਨੂੰ ਆਪਰੇਸ਼ਨ ਥੀਏਟਰ 'ਚ ਸ਼ਿਫਟ ਕਰਨਾ ਹੈ, ਉਸ ਤੋਂ ਪਹਿਲਾਂ ਸਰ ਨਾਮ ਦੇ ਨਾਲ ਉਹ UHID number ਤੇ ਉਹਦਾ ਡੇਟ ਆਫ ਬਰਥ ਲਿੰਕ ਕਰਕੇ ਦੇਖਿਆ ਜਾਂਦਾ ਹੈ।
ਹਾਂਜੀ।
ਫਿਰ ਉਹਦੇ ਬਾਅਦ ਉਹਨੂੰ ਸ਼ਿਫਟ ਕੀਤਾ ਜਾਂਦਾ ਹੈ, ਤਾਂ ਕਿ ਇਸ ਤਰ੍ਹਾਂ ਦੇ ਐਰਰਸ ਹੈ ਜਿਹੜੇ ਉਹ ਬਹੁਤ ਘੱਟ ਹੋ ਸਕਣ।
ਇਹਦਾ ਮਤਲਬ ਕੋਈ ਵੀ ਇੰਜੈਕਸ਼ਨ ਦੇਣਾ ਜਾਂ ਕੋਈ ਵੀ ਪ੍ਰੋਸੀਜਰ ਕਰਨਾ ਜਾਂ ਟੈਸਟ ਲੈਣੇ, ਉਸ ਤੋਂ ਪਹਿਲਾਂ ਤਾਂ ਨੰਬਰ ਨੂੰ ਪੂਰਾ ਸਕੈਨ ਕੀਤਾ ਜਾਂਦਾ, ਸਕੈਨ ਕਰਕੇ ਆਇਡੈਂਟੀਫਾਈ ਕੀਤਾ ਹੈ ਕਿ ਵਾਕਈ ਉਹੀ ਪੇਸ਼ੈਂਟ ਹੈ।
ਹਾਂਜੀ ਸਰ, ਸਕੈਨ ਨਾ ਵੀ ਕਰੋ, ਮਤਲਬ ਵਿਜ਼ੂਅਲੀ ਵੀ ਉਹ ਦੇਖ ਸਕਦੀ ਹੈ ਨਾ ਨਰਸ। ਹੁਣ ਦੋ ਪੇਸ਼ੈਂਟ ਲੇਟੇ ਹੈ, ਸੁਖਵਿੰਦਰ ਕੌਰ, ਉਹਦੇ ਕੋਲ ਫਾਈਲ ਦੇ ਵਿੱਚ UHID number sir ਲਿਖਿਆ ਹੈ, ਡੇਟ ਆਫ ਬਰਥ ਵੀ ਲਿਖਿਆ ਹੈ, ਤਾਂ ਉਹ ਉਹਦੇ ਬੈਂਡ ਤੋਂ ਚੈੱਕ ਕਰ ਲੇਗੀ ਕਿ ਸੁਖਵਿੰਦਰ ਕੌਰ UHID number 117 ਹੈ, ਉਹ ਇਹਦੇ ਹੀ ਟੀਕਾ ਲੱਗਣਾ।
ਹਾਂਜੀ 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 ਜੀ। ਤੇ ਡਾਕਟਰ ਸਾਹਿਬ, ਇਹ ਗਵਰਨਮੈਂਟ ਵੱਲੋਂ ਕੋਈ ਪ੍ਰੋਟੋਕੋਲ ਤੇ ਗਾਈਡਲਾਈਨਸ ਹੈ ਵਾਲੀਆਂ?
ਹਾਂਜੀ ਸਰ, ਇਹ ਨੈਸ਼ਨਲ ਗਾਈਡਲਾਈਨਸ ਨੇ ਸਰ, ਇੰਟਰਨੈਸ਼ਨਲ ਗਾਈਡਲਾਈਨਸ ਵੀ ਨੇ ਕਿ ਪੇਸ਼ੈਂਟ ਦਾ ਆਇਡੈਂਟੀਫਾਇਰ ਸਿਸਟਮ ਹੋਣਾ ਚਾਹੀਦਾ ਔਰ ਘੱਟੋ ਘੱਟ 2 ਆਇਡੈਂਟੀਫਾਇਰਸ ਤੋਂ ਬਿਨਾਂ ਅਸੀਂ ਸਿੰਗਲ ਨਾਮ ਤੋਂ ਜਾਂ ਬੈੱਡ ਨੰਬਰ ਤੋਂ ਨਹੀਂ ਅਸੀਂ ਆਇਡੈਂਟੀਫਾਈ ਕਰ ਸਕਦੇ।
ਹਾਂ ਹਾਂ
ਹੁਣ ਪੇਸ਼ੈਂਟ ਸਰ ਵਾਸ਼ਰੂਮ ਗਿਆ, ਉਹਦੀ ਜਗ੍ਹਾ ਕੋਈ ਹੋਰ ਪੇਸ਼ੈਂਟ ਦਾ ਦੂਸਰਾ ਪੇਸ਼ੈਂਟ ਉੱਧਰ ਆ ਕੇ ਬੈਠ ਗਿਆ ਤੇ ਆਪਾਂ ਗਲਤੀ ਨਾਲ ਉਹਦਾ ਸੈਂਪਲ ਨਹੀਂ ਲੈ ਸਕਦੇ, ਆਪਾਂ ਨੂੰ ਉਹ ਚੈੱਕ ਕਰਨਾ ਪਏਗਾ ਉਹਦਾ UHID number.
ਹਾਂਜੀ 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 ਤੇ ਹਾਂਜੀ ਹਾਂਜੀ ਔਰ ਕੋਈ ਇੰਜੈਕਸ਼ਨ ਅਟੈਂਡੈਂਟ ਦੀ ਲੱਗਾ ਹੋਵੇ, ਪਤਾ ਲੱਗੇ ਕਿ ਅਟੈਂਡੈਂਟ ਦੇ ਇੰਜੈਕਸ਼ਨ ਲੱਗ ਗਿਆ ਬਜਾਏ ਪੇਸ਼ੈਂਟ ਦੇ।
ਹਾਂਜੀ ਹਾਂਜੀ ਸਰ, ਇਹਨਾਂ ਗੱਲਾਂ ਦਾ ਅਸੀਂ ਬਹੁਤ ਜ਼ਿਆਦਾ ਖਿਆਲ ਰੱਖਦੇ ਹਾਂ।
ਹਾਂਜੀ, ਪਰ ਡਾਕਟਰ ਸਾਹਿਬ, ਪ੍ਰੋਟੋਕੋਲ ਜਿਹੜਾ ਹੈ ਕਿ ਇਹ ਫੋਲੋ ਕੀਤਾ ਜਾਂਦਾ ਸਿਰਫ ਮੈਡੀਕਲ ਕਾਲਜ, ਜਿੱਦਾਂ ਤੁਹਾਡਾ ਤਾਂ ਮੈਡੀਕਲ ਕਾਲਜ ਹੈ, ਕਿ ਦੂਸਰੇ ਜਿਹੜੇ ਹਸਪੀਟਲਸ ਆ ਉਹਦੇ 'ਚ ਇੰਨਾ ਜ਼ਿਆਦਾ ਪ੍ਰੋਟੋਕੋਲ ਫੋਲੋ ਕੀਤਾ ਜਾਂਦਾ
ਨਹੀਂ ਸਰ, ਹੁਣ ਨਹੀਂ ਸਰ, ਹੁਣ ਲੋਕੀ NABH ਤੁਸੀਂ ਦੇਖਿਆ ਇੱਕ ਸਟੈਂਡਰਡ ਸਿਸਟਮ ਲੈਣ ਲੱਗ ਪਏ ਹੈ ਤੇ ਸਾਰੇ ਜਿਹੜੇ ਹਸਪੀਟਲ ਜਿਹੜੇ ਸਮਝਦੇ ਕਿ ਅਸੀਂ ਅੱਛੀ ਹੈਲਥ ਕੇਅਰ ਦਿੰਦੇ ਹਾਂ।
ਜਿਹੜੇ ਹਾਂਜੀ ਜੀ
ਤੁਸੀਂ ਕਿਤੇ ਵੀ ਜਾਓ, ਜਿਹੜੇ NABL ਨਾਲ ਜਾਂ NABH ਨਾਲ ਐਸੋਸੀਏਟਿਡ ਪੂਰੇ ਆਲ ਓਵਰ ਇੰਡੀਆ ਹਸਪੀਟਲ ਨੇ, ਸਾਰਿਆਂ ਦੇ ਵਿੱਚ ਸਰ ਯੂਨੀਕ ਆਇਡੈਂਟੀਫਾਇਰ ਸਿਸਟਮਸ ਲੱਗੇ ਹੁੰਦੇ ਨੇ ਔਰ ਇਹ ਸਾਰੇ ਫੋਲੋ ਹੁੰਦੇ ਨੇ ਔਰ ਪੀਰੀਓਡੀਕਲੀ ਸਰ ਸਾਰੇ ਐਕਸਟਰਨਲ ਇੰਟਰਨਲ ਅਸੈਸਰ ਆ ਕੇ ਚੈੱਕ ਕਰਦੇ ਨੇ।
ਹਾਂਜੀ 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 ਜੀ
ਇਹ ਨਹੀਂ ਕਿ ਵਨ ਟਾਈਮ ਤੁਹਾਨੂੰ NABH ਮਿਲ ਗਿਆ ਜਾਂ ਤੁਹਾਡੀ ਸਿਸਟਮ ਨੇ ਦੇਖ ਲਿਆ।
ਹਾਂ
ਸਰ ਅਸੀਂ ਹਰ ਫਲੋਰ 'ਤੇ ਲਗਾਤਾਰ ਡਿਊਟੀਆਂ ਲੱਗਦੀਆਂ ਨੇ, ਕੋਈ ਵੀ ਅਸੀਂ ਚੈਕਿੰਗ ਕਰਦੇ ਹਾਂ, ਕੋਈ ਰੂਟ ਕਾਜ਼ ਹੋਏ ਉਹਨੂੰ ਲੱਭਦੇ ਹਾਂ, ਫਿਰ ਬਾਅਦ 'ਚੋਂ ਉਹਦਾ ਕਾਪਾ ਕਰਦੇ ਹਾਂ, ਮੈਨੇ ਪ੍ਰੀਵੈਂਟਿਵ ਮੇਜਰ, ਕਰੈਕਟਿਵ measures ਉਹਦੇ ਲੈਂਦੇ ਹਾਂ।
ਹਾਂ ਨਹੀਂ, ਉਹ ਤਾਂ NABH ਰਿਵਿਊ ਹੁੰਦਾ ਹੀ ਹੈ। ਹਾਂਜੀ ਹਾਂਜੀ ਹਾਂਜੀ।
ਹਾਂਜੀ ਸਰ।
ਤੇ ਡਾਕਟਰ ਸਾਹਿਬ, ਜਿੱਦਾਂ ਹੁਣ ਕੋਈ ਸਪੋਜ਼ ਪੇਸ਼ੈਂਟ, ਮੈਂ ਵੈਸੇ ਇੱਕ ਹਾਈਪੋਥੈਟੀਕਲ ਸਿਚੁਏਸ਼ਨ ਦੇਖਦੇ ਹਾਂ ਆਪਾਂ, ਸਪੋਜ਼ ਪੇਸ਼ੈਂਟ ਆਇਆ, ਐਕਸੀਡੈਂਟ ਦਾ ਕੇਸ ਆਇਆ, ਐਮਰਜੈਂਸੀ ਚ ਆਇਆ, ਲੈਂਡ ਕੀਤਾ, ਤੇ ਦੇਖੋ ਟੀਮ ਤਾਂ ਡਾਕਟਰਸ ਦੀ ਸਾਰੀ ਦੀ ਟੀਮ ਚੱਲਣੀ ਹੈ, ਕਿਹਨੂੰ ਸਿੱਧਾ ਵੈਂਟੀਲੇਟਰ ਤੇ ਵੀ ਜਾਣਾ ਪੈ ਸਕਦਾ, ਤੇ ਕਿੱਦਾਂ ਕਿੱਦਾਂ ਪ੍ਰੋਟੋਕੋਲ ਫੋਲੋ ਕਰਦੇ ਤਾਂ ਕਿ ਇੱਕ ਤਾਂ ਪੇਸ਼ੈਂਟ ਦੀ ਸੇਫਟੀ ਰਹੇ ਤੇ ਹਾਂ
ਸਰ ਇਹ ਤੁਸੀਂ ਦੇਖੋ, ਤੁਸੀਂ ਹੈਰਾਨ ਹੋਵੋਗੇ ਕਿ ਹੁਣ ਇੰਡੀਆ ਦੇ ਵਿੱਚ ਵੀ ਆਪਾਂ ਪੂਰੇ ਇੰਟਰਨੈਸ਼ਨਲ ਗਾਈਡਲਾਈਨਸ ਫੋਲੋ ਕਰਦੇ ਹਾਂ।
ਹਾਂਜੀ ਹਾਂਜੀ
ਤੁਸੀਂ ਸਰ ਕਦੇ ਆਪਣੀ ਐਮਰਜੈਂਸੀ ਪਿਮਸ ਦੇ ਵਿੱਚ ਤੁਸੀਂ ਜਾ ਕੇ ਦੇਖੋ, ਉੱਥੇ ਸਰ ਅਸੀਂ ਟਰਾਇਜ ਬਣਾਈ ਹੈ, ਕਲਰ ਕੋਡਿੰਗ ਨਾਲ ਪੇਸ਼ੈਂਟ ਦੇ ਬੈਂਡ ਦੇ ਉੱਪਰ ਹੁੰਦਾ।
ਹਾਂਜੀ। ਟਰਾਈਏਜ ਕੀ ਚੀਜ਼ ਹੈ?
ਸਰ, ਟਰਾਇਜ ਇਸ ਤਰ੍ਹਾਂ ਹੈ ਕਿ ਮੰਨ ਲਓ ਹੁਣ ਐਮਰਜੈਂਸੀ 'ਚ ਮੇਰੇ ਕੋਲ ਮੰਨ ਲਓ 10 ਬੈੱਡ ਮੈਂ ਰੱਖੇ ਹੈ, ਉਹਦੇ 'ਚ ਮੇਰੇ ਕੋਲ 10 ਪੇਸ਼ੈਂਟ ਆ ਗਏ ਐਮਰਜੈਂਸੀ ਦੇ, ਤਾਂ ਮੇਰੇ ਹੁਣ ਸਰ 11ਵਾਂ ਪੇਸ਼ੈਂਟ ਵੀ ਬਾਹਰ ਐਮਰਜੈਂਸੀ ਦਾ ਵੇਟ ਕਰ ਰਿਹਾ। ਮੇਰੇ ਕੋਲ ਇੱਕ ਕਲੀਅਰ ਸਿਸਟਮ ਹੋਣਾ ਚਾਹੀਦਾ ਹੈ ਕਿ ਵੈਰੀ ਸਿਕ ਪੇਸ਼ੈਂਟ ਕੌਣ ਹੈ ਇਹਨਾਂ ਐਮਰਜੈਂਸੀ 'ਚੋਂ, ਜਿਨ੍ਹਾਂ ਨੂੰ ਅਸੀਂ ਵੈਂਟੀਲੇਟਰ ਤੇ ਸ਼ਿਫਟ ਕਰਨਾ। ਉਹਦੇ ਬਾਅਦ ਕਿਹੜੇ ਉਹ ਪੇਸ਼ੈਂਟ ਹੈ ਜਿਹੜੇ ਅੱਧੇ ਘੰਟੇ 'ਚ ਟ੍ਰੀਟਮੈਂਟ 'ਚ ਵੇਟ ਕੀਤੀ ਜਾ ਸਕਦੀ ਹੈ, ਔਰ ਕਿਹੜੇ ਉਹ ਪੇਸ਼ੈਂਟ ਹੈ ਜਿਨ੍ਹਾਂ ਨੂੰ ਅਸੀਂ ਸ਼ਿਫਟ ਸਿੱਧਾ ਵਾਰਡ ਵਿੱਚ ਕਰ ਸਕਦੇ ਹਾਂ। ਕਿਉਂਕਿ ਰਿਸ਼ਤੇਦਾਰ ਔਰ ਪੇਸ਼ੈਂਟ ਤਾਂ ਬਹੁਤ ਘਬਰਾਏ ਹੋਏ ਐਮਰਜੈਂਸੀ 'ਚ ਪਹੁੰਚਦੇ ਹੈ। ਉਹ ਡਾਕਟਰ ਤੇ ਨਰਸਿਸ ਨੇ ਬੈਠ ਕੇ ਐਨਾਲਾਈਜ਼ ਕਰਨਾ ਹੁੰਦਾ ਕਿ ਇਹ ਪੇਸ਼ੈਂਟ ਵੈਰੀ ਸਿਕ ਹੈ, ਇਹਨੂੰ ਆਈਸੀਯੂ 'ਚ ਜਾਏਗਾ, ਇਮੀਡੀਏਟ ਟ੍ਰੀਟਮੈਂਟ ਸ਼ੁਰੂ ਕਰਾਂਗੇ, ਜਾਂ ਇਹਦਾ ਟ੍ਰੀਟਮੈਂਟ ਅੱਧਾ ਘੰਟਾ ਡਿਲੇ ਹੋ ਸਕਦਾ ਹੈ, ਜਾਂ ਇਸ ਪੇਸ਼ੈਂਟ ਨੂੰ ਸਿੱਧਾ ਵਾਰਡ 'ਚ ਸ਼ਿਫਟ ਕਰਕੇ ਉਹਦਾ ਟ੍ਰੀਟਮੈਂਟ ਸ਼ੁਰੂ ਕੀਤਾ ਜਾ ਸਕਦਾ ਹੈ। ਇਹਦੇ ਨਾਲ ਸਰ ਬੜਾ ਸਟ੍ਰੀਮਲਾਈਨ ਹੋ ਜਾਂਦਾ ਸਿਸਟਮ, ਜਿਹੜਾ ਵੈਰੀ ਸਿਕ ਹੈ ਉਹਦਾ ਟ੍ਰੀਟਮੈਂਟ ਬੜੇ ਟਾਈਮ ਸਿਰ ਸ਼ੁਰੂ ਹੋ ਜਾਂਦਾ ਹੈ। ਔਰ ਸਰ ਉਹਦੇ ਨਾਲ ਲਗਾਤਾਰ ਬੈੱਡ ਵੀ ਨਹੀਂ ਭਰੇ ਰਹਿੰਦੇ, ਇੱਕ ਦੋ ਬੈੱਡ ਜ਼ਰੂਰ ਵੇਕੈਂਟ ਚਾਹੀਦੇ ਹੈ। ਕਿਤੇ ਕੋਈ ਸਡਨ ਐਮਰਜੈਂਸੀ ਪੈ ਗਈ, ਜਿਸ ਤਰ੍ਹਾਂ ਤੁਸੀਂ ਕਿਹਾ ਰੋਡ ਸਾਈਡ ਐਕਸੀਡੈਂਟ ਹੋ ਗਿਆ, ਤਾਂ ਮੇਰੇ ਕੋਲ ਦੋ ਬੈੱਡਸ ਸਰ ਮੈਨੂੰ ਪਤਾ ਹੋਣਾ ਚਾਹੀਦਾ ਕਿਹੜੇ ਦੋ ਬੈੱਡਸ ਮੈਂ ਵੇਕੇਟ ਕਰਕੇ ਇਮੀਡੀਏਟ ਕੋਈ ਹਾਈ ਰਿਸਕ ਪੇਸ਼ੈਂਟ ਆਏ ਤਾਂ ਉਹਦਾ ਅਸੀਂ ਟ੍ਰੀਟਮੈਂਟ ਸ਼ੁਰੂ ਕਰ ਸਕਦੇ।
ਜਿਹਨੂੰ ਫਟਾਫਟ ਵੈਂਟੀਲੇਟਰ ਤੇ ਪਾਣਾ ਪੈ ਸਕਦਾ, ਉਹਦੇ ਲਈ ਅਲੱਗ ਬੈੱਡ ਅਰੇਂਜ ਹੋਵੇ।
ਹਾਂਜੀ ਸਰ, ਇਸੀ ਕਰਕੇ ਸਰ ਟਰਾਇਜ ਕੀਤਾ ਹੁੰਦਾ ਹੈ ਕਿ ਵੈਰੀ ਸਿਕ, ਮਿਨੀਮਲ ਸਿਕ ਔਰ ਸਰ ਮੋਡਰੇਟ ਸਿਕ।
ਤੇ ਉਹਦੇ ਲਈ ਡਾਕਟਰ ਸਾਹਿਬ, ਕਿਉਂਕਿ ਜਿਹੜੇ ਡਿਊਟੀ ਤੇ ਡਾਕਟਰ ਹੈ, ਹੁਣ ਡਿਊਟੀ ਤੇ ਡਾਕਟਰ ਤਾਂ ਆਪਣੀ ਡਿਊਟੀ ਨਿਭਾਏਗਾ ਨਾ, ਉਹ ਤਾਂ ਪੇਸ਼ੈਂਟ ਦੇਖੇਗਾ, ਇਹ ਚੀਜ਼ ਨੂੰ ਕੌਣ ਪ੍ਰੋਟੋਕਾਲ ਨੂੰ ਫੋਲੋ ਕਰਦਾ, ਉਹਨੂੰ ਕੌਣ
ਸਾਡੇ ਕੋਲ ਫਲੋਰ ਕੋਆਰਡੀਨੇਟਰਸ ਵੀ ਨੇ ਸਰ, ਸਾਡੇ ਕੋਲ ਇਕੱਲਾ ਇੱਕ ਸਿੰਗਲ ਡਾਕਟਰ ਡਿਊਟੀ ਤੇ ਨਹੀਂ ਹੈ ਸਰ, ਸੀਨੀਅਰ ਡਾਕਟਰ ਹੈ, ਉਹਦੇ ਨਾਲ ਸਰ ਸਾਡੇ ਕੋਲ ਜੂਨੀਅਰ ਡਾਕਟਰ ਵੀ ਹੈ, ਸਾਡੇ ਕੋਲ ਜੂਨੀਅਰ ਰੈਜ਼ੀਡੈਂਟਸ ਵੀ ਨੇ, ਸਾਡੇ ਕੋਲ ਸੀਨੀਅਰ ਰੈਜ਼ੀਡੈਂਟਸ ਵੀ ਨੇ, ਸਾਡੇ ਕੋਲ ਪੋਸਟ ਗ੍ਰੈਜੂਏਟ ਸਟੂਡੈਂਟਸ ਵੀ ਨੇ, ਡੀਐਨਬੀ ਸਟੂਡੈਂਟਸ ਵੀ ਨੇ ਸਰ, ਸਾਡੇ ਕੋਲ ਇੰਟਰਨਸ ਵੀ ਨੇ, ਸਾਡੇ ਕੋਲ ਨਰਸਿਸ ਵੀ ਨੇ ਸਰ, ਸਾਡੇ ਕੋਲ ਫਲੋਰ ਕੋਆਰਡੀਨੇਟਰਸ ਵੀ ਨੇ ਸਰ। ਇੱਕ ਬੜੀ ਵੱਡੀ ਟੀਮ ਹੈ ਜਿਹੜੀ ਇਹ ਸਾਰੀਆਂ ਚੀਜ਼ਾਂ ਦੇ ਪਿੱਛੇ ਕੰਮ ਕਰ ਰਹੀ ਹੁੰਦੀ ਹੈ।
ਹਾਂਜੀ, ਤੇ ਡਾਕਟਰ ਸਾਹਿਬ, ਇਹਨਾਂ ਦੀ ਕੋਈ ਫਿਰ ਸੁਪਰਵਾਈਜ਼ਿੰਗ ਕਮੇਟੀ ਪ੍ਰੋਪਰ ਬਣਾਈ ਜਾਂਦੀ ਹੈ ਹਸਪੀਟਲ ਦੇ ਵਿੱਚ?
ਹਾਂਜੀ ਸਰ, ਇਕੱਲੀ ਇੱਕ ਕਮੇਟੀ ਨਹੀਂ ਬਣਾਈ ਜਾਂਦੀ sir, there are multiple committees ਔਰ ਹਰ ਮਹੀਨੇ ਸਾਰੀਆਂ ਕਮੇਟੀਆਂ ਦਾ ਪ੍ਰੋਪਰ ਸਰ ਐਨਾਲਿਸਿਸ ਹੁੰਦਾ ਕਿ ਜਿਸ ਤਰ੍ਹਾਂ ਸਰ ਹੁਣ ਸਾਡੇ ਕੋਲ ਕਿੰਨੀਆਂ ਵੀਲ ਚੇਅਰਸ ਨੇ, ਉਹਨਾਂ ਦੀ ਕਿੰਨੀ ਰਿਪੇਅਰ ਹੋ ਗਈ, ਸਟ੍ਰੈਚਰ ਦੀ ਰੇਲਿੰਗ ਕਿੰਨੀ ਸੀਗੀ, ਕਿੰਨੇ ਪੇਸ਼ੈਂਟ ਦੀ ਹਿਸਟਰੀ ਆਫ ਫਾਲ ਹੈ, ਕਿੰਨੇ ਬੈੱਡ ਤੋਂ ਡਿੱਗ ਪਏ ਪੇਸ਼ੈਂਟ, ਕਿਹਨਾਂ ਨੂੰ ਐਡਵਰਸ ਡਰੱਗ ਰਿਐਕਸ਼ਨ ਹੋ ਗਿਆ ਸਰ, ਹੈ ਨਾ ਸਰ। ਤੇ ਇਫੈਕਟਿਵ ਕਮਿਊਨੀਕੇਸ਼ਨ ਵੀ ਸਰ ਬਹੁਤ ਮੈਟਰ ਕਰਦੀ ਹੈ। ਹੁਣ ਡਾਕਟਰ ਨੇ ਇੱਕ ਨਰਸ ਨੂੰ ਦੱਸਿਆ ਕਿ ਮਰੀਜ਼ ਦੇ ਆਹ ਵਾਲਾ ਇੰਜੈਕਸ਼ਨ ਲਾ ਦਿਓ, ਨਰਸ ਨੂੰ ਮੰਨ ਲਓ ਗਲਤ ਸਮਝ ਆ ਗਿਆ ਕਿ ਡਾਕਟਰ ਨੇ ਇਹ ਬੋਲਿਆ ਹੈ ਨਾ ਸਰ।
ਇੰਜੈਕਸ਼ਨ ਕਿਹੜਾ
ਇਸ ਕਰਕੇ ਤੁਸੀਂ ਇਹ ਸੁਣਿਆ ਹੋਣਾ ਕਿ ਕਈ ਵਾਰੀ ਕਹਿੰਦੇ ਆ ਕਿ ਡਾਕਟਰ ਦੀ ਲਿਖਾਈ ਸਿਰਫ ਸਰ ਫਾਰਮੇਸੀ ਵਾਲਾ ਹੀ ਸਮਝ ਸਕਦਾ ਹੈ ਨਾ ਜੀ। ਉਹਦਾ ਵੀ ਸਰ ਹੁਣ ਗਵਰਨਮੈਂਟ ਨੇ ਸਿਸਟਮ ਕਰ ਦਿੱਤਾ ਜਾਰੀ, ਗਾਈਡਲਾਈਨਸ ਆ ਗਈਆਂ ਸਰ। ਅਸੀਂ ਹੁਣ ਨਾ ਕੈਪੀਟਲ ਲੈਟਰਸ ਦੇ ਵਿੱਚ ਦਵਾਈ ਲਿਖਦੇ ਹਾਂ।
ਜੀ, ਮਤਲਬ ਕੋਈ ਵੀ ਦਵਾਈ ਲਿਖਣੀ ਕੈਪੀਟਲ ਲੈਟਰਸ,
ਕੈਪੀਟਲ ਲੈਟਰਸ ਦੇ ਵਿੱਚ ਖੁੱਲੀ ਖੁੱਲੀ ਕਰਕੇ ਲਿਖਣੀ। ਹਾਂਜੀ ਸਰ, ਉਹਦੀ ਵੀ ਪੀਰੀਓਡਿਕ ਚੈਕਿੰਗ ਹੁੰਦੀ ਹੈ ਕਿ ਪ੍ਰਿਸਕ੍ਰਿਪਸ਼ਨ ਰਾਈਟਿੰਗ ਡਾਕਟਰ ਨੇ ਕਿੱਦਾਂ ਦੀ ਕੀਤੀ ਕਿ ਜਿਹੜੀ ਉਹ ਪੜ੍ਹੀ ਜਾ ਸਕੇ। ਫਿਰ ਸਰ ਅਸੀਂ ਇੱਕ ਓਵਰ ਰਜਿਸਟਰ ਲਗਾਏ ਹੈ। ਮੰਨ ਲਓ ਮੇਰਾ ਸੀਨੀਅਰ ਰੈਜ਼ੀਡੈਂਟ ਹੈ ਸਰ ਡਾਕਟਰ ਜਿਹੜਾ ਡਿਊਟੀ ਤੇ ਹੈ, ਉਹ ਆਪਣੇ ਉਹਦੀ ਡਿਊਟੀ ਦਾ ਟਾਈਮ ਖਤਮ ਹੋ ਗਿਆ, ਉਹ ਲਿਖ ਕੇ ਰਜਿਸਟਰ ਵਿੱਚ ਉਹਨੂੰ ਓਵਰ ਸਮਝਾ ਕੇ ਜਾਏਗਾ ਕਿ ਇਸ ਪੇਸ਼ੈਂਟ ਨੂੰ ਇਹ ਟ੍ਰੀਟਮੈਂਟ ਹੋ ਚੁੱਕਾ ਹੈ, ਇਹ ਉਹਦਾ ਪਲਸ BP ਹੈ, ਇਹ ਟੈਂਪਰੇਚਰ ਹੈ, ਹੁਣ ਆਉਣ ਵਾਲੇ ਸਮੇਂ 'ਚ ਉਹਨੂੰ ਇਹ ਵਾਲੀ ਦਵਾਈ ਦੇਣੀ ਹੈ ਜਾਂ ਬਲੱਡ ਲੱਗ ਚੁੱਕਾ ਹੈ ਜਾਂ ਰਿਐਕਸ਼ਨ ਹੋਇਆ, ਉਹ ਪ੍ਰੋਪਰ ਡਾਕੂਮੈਂਟ ਹੁੰਦਾ ਹੈ।
ਹਾਂਜੀ। ਓਕੇ ਜੀ। ਹਾਂਜੀ।
ਇਸੇ ਤਰ੍ਹਾਂ ਹੀ ਸਰ ਨਰਸਿਸ ਦਾ ਓਵਰ ਰਜਿਸਟਰ ਲੱਗਾ ਹੈ।
ਜੀ।
ਕੋਈ ਵੀ ਗੱਲ ਵਰਬਲ ਬੋਲ ਕੇ ਨਹੀਂ ਕਰਨੀ ਸਰ, ਰਿਟਨ ਦੇ ਵਿੱਚ ਡਾਕੂਮੈਂਟ ਹੋਣਾ ਚਾਹੀਦਾ ਕਿ ਇਹ ਟੀਕਾ ਉਹਦੀ ਡਿਊਟੀ ਸੀ, ਇੰਨੇ ਵਜੇ ਵੱਜ ਕੇ ਇੰਨੇ ਮਿੰਟ 'ਤੇ ਲੱਗਣਾ ਸੀ, ਕੀ ਉਹ ਲੱਗ ਗਿਆ।
ਹਾਂਜੀ।
ਉਹਦੀ ਫਿਰ ਸਰ ਅਗਲੇ ਦਿਨ ਮਾਰਨਿੰਗ 'ਚ ਸਾਰੀ ਚੈਕਿੰਗ ਹੁੰਦੀ ਹੈ ਸਾਰੀਆਂ ਚੀਜ਼ਾਂ ਦੀ।
ਹਾਂਜੀ। ਜੀ। ਇਹ ਡਾਕਟਰ ਸਾਹਿਬ, ਜਿੱਦਾਂ ਹੁਣ ਪੇਸ਼ੈਂਟ ਦੇ ਨਾਲ ਤਾਂ ਕਈ ਅਟੈਂਡੈਂਟ ਵੀ ਹੁੰਦੇ ਆ ਨਾ, ਤੇ ਕਈ ਵਾਰੀ ਬੰਦਾ ਨਾ ਕੁਛ ਸਟਾਫ ਹੈ ਜਿੱਦਾਂ ਅਟੈਂਡੈਂਟ ਦੀ ਜ਼ਿੰਮੇਵਾਰੀ ਛੱਡ ਦਿੰਦਾ।
ਹਾਂਜੀ।
ਜਿੱਦਾਂ ਹੁਣ ਮਰੀਜ਼ ਹੈ, ਜਦੋਂ ਤੁਸੀਂ ਦੱਸਿਆ ਕਿ ਮਰੀਜ਼ ਕਈ ਵਾਰੀ ਬੈੱਡ ਤੋਂ ਗਿਰ ਵੀ ਜਾਂਦੇ ਹੈ ਨਾ, ਪੇਸ਼ੈਂਟ ਬੈੱਡ ਤੋਂ ਨਾ ਗਿਰੇ, ਇਸ ਚੀਜ਼ ਦਾ ਧਿਆਨ ਰੱਖਣ ਲਈ ਕਿ ਅਟੈਂਡੈਂਟ ਦੀ ਜ਼ਿੰਮੇਵਾਰੀ ਹੈ ਕਿ ਪੇਸ਼ੈਂਟ ਆਪਣੀ ਹਸਪੀਟਲ ਸਟਾਫ ਦੀ?
ਨਹੀਂ ਸਰ, ਪ੍ਰਾਇਮਰੀਲੀ ਤਾਂ ਹਸਪੀਟਲ ਸਟਾਫ ਦੀ ਹੀ ਜ਼ਿੰਮੇਵਾਰੀ ਹੈ, ਕਿਉਂਕਿ ਅਸੀਂ ਇਹ ਐਨਾਲਾਈਜ਼ ਕਰਨਾ ਹੁੰਦਾ ਕਿ ਇਹ ਪੇਸ਼ੈਂਟ ਇਕੱਲਾ ਬੈੱਡ 'ਤੇ ਲੇਟ ਸਕਦਾ ਹੈ ਜਾਂ ਅਨਕੌਂਸ਼ੀਅਸ ਹੈ ਜਾਂ ਵੈਂਟੀਲੇਟਰ 'ਤੇ ਹੈ ਜਾਂ ICU ਵਿੱਚ ਹੈਗਾ।
ਹਾਂਜੀ। ਹੂੰ।
ਉਹ ਉੱਥੇ ਸਾਡੀ ਜ਼ਿੰਮੇਵਾਰੀ ਹੈ।
ਹਾਂਜੀ।
ਉੱਥੇ ਪੇਸ਼ੈਂਟ ਦੇ ਵਿਜ਼ੀਟਰਸ ਅਲਾਓ ਹੀ ਨਹੀਂ ਹੁੰਦੇ, ਕਿਉਂਕਿ ਇਨਫੈਕਸ਼ਨ ਦਾ ਖਤਰਾ ਹੁੰਦਾ।
ਹਾਂਜੀ। ਹਾਂਜੀ।
ਰਿਸ਼ਤੇਦਾਰਾਂ ਨੂੰ ਵੀ ਸਰ ਇਨਫੈਕਸ਼ਨ ਦਾ ਖਤਰਾ ਹੁੰਦਾ, ਪੇਸ਼ੈਂਟ ਨੂੰ ਵੀ ਉਹਨਾਂ ਤੋਂ ਇਨਫੈਕਸ਼ਨ ਦਾ ਖਤਰਾ ਹੁੰਦਾ। ਇਸ ਕਰਕੇ ਸਰ ਮੇਰੀ ਇੱਕ ਪੇਸ਼ੈਂਟ ਦੇ ਰਿਸ਼ਤੇਦਾਰਾਂ ਨੂੰ ਗੁਜ਼ਾਰਿਸ਼ ਹੈ ਕਿ ਪੇਸ਼ੈਂਟ ਸੇਫਟੀ ਇਕੱਲੀ ਹਸਪੀਟਲ ਦੀ ਟੀਮ ਦੀ ਹੀ ਜ਼ਿੰਮੇਵਾਰੀ ਨਹੀਂ ਹੁੰਦੀ, ਰਿਸ਼ਤੇਦਾਰਾਂ ਦੀ ਔਰ ਕੁਛ ਹੱਦ ਤੱਕ ਅਗਰ ਪੇਸ਼ੈਂਟ ਬੋਲ ਕੇ ਦੱਸ ਸਕਦਾ ਉਹਦੀ ਵੀ ਜ਼ਿੰਮੇਵਾਰੀ ਹੁੰਦੀ ਹੈ।
ਹਾਂਜੀ। ਹਾਂਜੀ।
ਆਪਣੀ ਕਦੀ ਵੀ ਹਿਸਟਰੀ ਜਾਂ ਬਿਮਾਰੀ ਡਾਕਟਰ ਤੋਂ ਲੁਕਾਓ ਨਾ ਸਰ।
ਹਾਂ, ਲੁਕਾਓ ਨਾ ਜੀ, ਬਿਲਕੁਲ।
ਤੁਹਾਨੂੰ ਕਿਹੜੀ ਡਰੱਗ ਤੋਂ ਐਲਰਜੀ ਹੈ, ਤੁਹਾਨੂੰ ਕਿਹੜੇ ਫੂਡ ਤੋਂ ਐਲਰਜੀ ਹੈ, ਜਾਂ ਤੁਹਾਨੂੰ ਕਦੇ ਕੋਈ ਬਲੱਡ ਦਾ ਰਿਐਕਸ਼ਨ ਹੋ ਚੁੱਕਾ ਹੈ, ਜਾਂ ਤੁਹਾਡਾ ਕੋਈ ਪਹਿਲਾਂ ਆਪਰੇਸ਼ਨ ਹੋ ਚੁੱਕਿਆ ਹੈ, ਜਾਂ ਤੁਹਾਨੂੰ ਪਹਿਲਾਂ ਕਿੰਨੇ ਬਲੱਡ ਲੱਗ ਚੁੱਕੇ ਹੈ, ਇਹ ਜਾਣਕਾਰੀ ਡਾਕਟਰ ਦੇ ਨਾਲ ਚੰਗੀ ਤਰ੍ਹਾਂ ਸ਼ੇਅਰ ਕੀਤੀ ਜਾਵੇ ਸਰ।
ਹਾਂ। ਹੂੰ। ਹਾਂਜੀ। ਹਾਂ, ਈਵਨ ਪੁਰਾਣੀ ਕੋਈ ਬਿਮਾਰੀ ਹੋਵੇ, ਕੋਈ ਟੀਬੀ ਹੋਈ ਪੁਰਾਣਾ, ਸ਼ੂਗਰ ਹੈ ਜਾਂ ਬਲੱਡ ਪ੍ਰੈਸ਼ਰ ਹੈ ਜਾਂ ਫੈਮਿਲੀ ਹਿਸਟਰੀ, ਉਹ ਵੀ ਇੰਪੋਰਟੈਂਟ ਹੈ।
ਹਾਂਜੀ। ਹਾਂਜੀ ਸਰ।
ਹਾਂਜੀ।
ਸਰ ਹੁਣ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ। ਮੰਨ ਲਓ ਇੱਕ 65 ਸਾਲ ਦੀ ਲੇਡੀ ਦਾ ਅਸੀਂ ਆਪਰੇਸ਼ਨ ਕੀਤਾ, ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੋਈ ਦੰਦ ਨਕਲੀ ਤਾਂ ਨਹੀਂ ਅੰਦਰ?
ਹਾਂਜੀ। ਹਾਂਜੀ।
ਉਹ ਕਹਿੰਦੇ ਜੀ ਮੇਰਾ ਕੋਈ ਦੰਦ ਨਕਲੀ ਨਹੀਂ।
ਹਾਂਜੀ। ਹਾਂ।
ਜਿੱਦਾਂ ਹੀ ਸਰ ਉਹਨਾਂ ਨੂੰ ਬੇਹੋਸ਼ ਕੀਤਾ, ਮਸਲ ਲੂਜ਼ ਹੋਏ, ਉਹ ਦੰਦ ਨਿਕਲ ਕੇ ਜਿਹੜਾ ਉਹ ਟਰੈਕਿਆ 'ਚ ਫਸ ਗਿਆ।
ਉਹ ਹਾਂਜੀ, ਪਰ ਵੀ ਨਕਲੀ ਹੈ, ਛੁਪਾਉਣਾ ਨਹੀਂ ਚਾਹੀਦਾ, ਉਮਰ ਵੀ ਨਹੀਂ ਛੁਪਾਉਣੀ ਚਾਹੀਦੀ ਆਪਣੀ ਜੀ, ਕੁਛ ਨਹੀਂ ਕਿ ਕੋਈ ਚੀਜ਼ ਨਹੀਂ ਛੁਪਾਉਣੀ ਚਾਹੀਦੀ।
ਉਹ ਇਮੀਡੀਏਟ ਕੱਢ ਲਿਆ ਗਿਆ, ਪਰ ਪੇਸ਼ੈਂਟ ਨੂੰ ਜ਼ਰੂਰ ਦੱਸਣਾ ਚਾਹੀਦਾ ਹੈ। ਹਾਂਜੀ, ਕਿ ਸਰ ਡਾਕਟਰ ਤੇ ਵਕੀਲ ਤੋਂ ਸਰ ਕਦੀ ਕੋਈ ਚੀਜ਼ ਛੁਪਾਣੀ ਨਹੀਂ ਚਾਹੀਦੀ ਤੇ ਨਾ ਹੀ ਛੁਪ ਸਕਦੀ ਹੈ।
ਹਾਂ। ਹਾਂਜੀ। ਹਾਂਜੀ।
ਅੱਜ ਸਰ ਅਸੀਂ ਇੱਕ ਪੇਸ਼ੈਂਟ ਦਾ ਆਪਰੇਸ਼ਨ ਕੀਤਾ, 70 ਈਅਰ ਓਲਡ ਦੀ ਮਾਤਾ ਜੀ ਸੀਗੀ।
ਹਾਂਜੀ।
ਉਹ ਕਹਿੰਦੇ ਕਿ ਮੇਰਾ 25 ਸਾਲ ਪਹਿਲਾਂ ਪੇਟ ਵਿੱਚ ਕੁਝ ਫਟ ਗਿਆ ਸੀ, ਪਰ ਮੈਨੂੰ ਪਤਾ ਨਹੀਂ ਕਿ ਕੀ ਫਟ ਗਿਆ ਸੀ।
ਅੱਛਾ।
ਤੇ ਸਰ ਉਹਨਾਂ ਨੂੰ ਕੈਂਸਰ ਦੇ ਲੱਛਣ ਸੀਗੇ, ਅਸੀਂ ਆਪਰੇਸ਼ਨ ਕੀਤਾ ਸਾਰਾ।
ਹਾਂਜੀ। ਹਾਂ।
ਉਹ ਸਰ ਉਹਨਾਂ ਦੀ ਅੱਜ ਤੋਂ 25-30 ਸਾਲ ਪਹਿਲਾਂ ਟਿਊਬ ਫਟ ਗਈ ਸੀ ਪੇਟ ਦੇ ਵਿੱਚ। ਜਦੋਂ ਅਸੀਂ ਪੇਟ ਖੋਲ੍ਹਿਆ ਸਾਨੂੰ ਉਦੋਂ ਮਤਲਬ ਉਹ ਗੱਲ ਦਾ ਪਤਾ ਲੱਗਾ, ਪਰ ਵਿਚਾਰੇ ਪੇਸ਼ੈਂਟ ਨੂੰ ਅੱਜ ਤੋਂ 25-30 ਸਾਲ ਪਹਿਲਾਂ ਕਾਹਦਾ ਆਪਰੇਸ਼ਨ ਹੋਇਆ ਸੀ ਉਹ ਯਾਦ ਨਹੀਂ ਰੱਖਦੇ, ਜਾਂ ਉਹਨਾਂ ਕੋਲ ਕੋਈ ਸਿਸਟਮ ਨਹੀਂ ਹੁੰਦਾ ਯਾਦ ਰੱਖਣ ਦਾ।
ਹਾਂਜੀ। ਹਾਂਜੀ। ਇਹ ਡਾਕਟਰ ਸਾਹਿਬ, ਜਿਹੜਾ ਤੁਸੀਂ ਕਮਿਊਨੀਕੇਸ਼ਨ ਦੀ ਗੱਲ ਕੀਤੀ ਕਿ ਇਫੈਕਟਿਵ ਕਮਿਊਨੀਕੇਸ਼ਨ ਦਾ ਬੜਾ ਰੋਲ ਹੈ, ਮਤਲਬ ਜਿਹੜੀ ਵਾਰਤਾਲਾਪ ਕਰਨੀ ਹੈ, ਵਾਰਤਾਲਾਪ ਦੇ ਵਿੱਚ ਜਿਹੜਾ ਇੱਕ ਤਾਂ ਅਟੈਂਡੈਂਟ ਨਾਲ ਤਾਂ ਹੋ ਗਿਆ, ਇੱਕ ਪੇਸ਼ੈਂਟ ਨਾਲ ਵੀ ਹੋ ਗਈ, ਇੱਕ ਆਪਸ ਵਿੱਚ ਵਾਰਤਾਲਾਪ, ਉਸ ਦਾ ਕੀ ਰੋਲ ਹੈ? ਮਤਲਬ ਕਿਉਂਕਿ ਪੂਰਾ ਟੀਮ ਵਰਕ ਹੈ, ਜਿਸ ਹਿਸਾਬ ਨਾਲ ਤੁਸੀਂ ਮੈਨੂੰ ਦੱਸ ਰਹੇ, ਮੇਰੇ ਆਪਣੇ ਬੜਾ ਬ੍ਰੇਨ ਖੁੱਲ੍ਹ ਰਿਹਾ ਸੁਣ ਸੁਣ ਕੇ ਗੱਲਾਂ, ਕਿਉਂਕਿ ਇਸ ਥਾਟ ਪ੍ਰੋਸੈਸ ਬਾਰੇ ਬਹੁਤ ਘੱਟ ਬੰਦਾ ਸੋਚਦਾ ਹੈ, ਪਰ ਇਹ ਅੱਛਾ ਹੈ ਕਿ ਇਹ ਟੌਪਿਕ ਡਿਸਕਸ ਕੀਤਾ ਜਾ ਰਿਹਾ ਹੈ।
ਹਾਂਜੀ ਸਰ।
ਇਹ ਕਮਿਊਨੀਕੇਸ਼ਨ ਦੇ ਵਿੱਚ ਡਾਕਟਰ ਸਾਹਿਬ ਆਪਸ ਵਿੱਚ ਇੰਟਰ ਸਟਾਫ ਦਾ ਤੇ ਇਹਨਾਂ ਸਾਰੇ ਚੀਜ਼ਾਂ ਦਾ ਕੀ ਰੋਲ ਹੈ?
ਸਰ ਇਹਦਾ ਬਹੁਤ ਤਕੜਾ ਰੋਲ ਹੈ। ਮੰਨ ਲਓ ਮੇਰੇ ਕੋਲ ਸਰ ਇੱਕ ਪੇਸ਼ੈਂਟ ਆਇਆ, ਉਹਦੇ ਦੋ ਪਹਿਲਾਂ ਵੱਡੇ ਆਪਰੇਸ਼ਨ ਨਾਲ ਬੱਚੇ ਹੋ ਚੁੱਕੇ ਆ ਸਿਜ਼ੇਰੀਅਨ, ਥਰਡ ਸਿਜ਼ੇਰੀਅਨ ਸਰ ਅਸੀਂ ਉਹਨੂੰ ਲਾਸਟ ਸਿਜ਼ੇਰੀਅਨ ਮੰਨਦੇ ਹਾਂ।
ਹਾਂਜੀ। ਹਾਂਜੀ। ਜੀ।
ਉਹਦੇ ਵਿੱਚ ਅਸੀਂ ਪੇਸ਼ੈਂਟ ਦੀ ਤਕਰੀਬਨ ਉਹਦੀ ਪੇਸ਼ੈਂਟ ਦੀ ਕੰਸੈਂਟ ਦੇ ਨਾਲ ਬੱਚੇਦਾਨੀ ਦੇ ਨਾਲ ਬੱਚੇ ਬੰਦ ਦਾ ਵੀ ਆਪਰੇਸ਼ਨ ਕਰ ਦਿੰਦੇ ਆ, ਇੱਕ ਐਗਜ਼ਾਮਪਲ ਦੇ ਰਹੀ ਸਰ। ਤੇ ਹੁਣ ਮੰਨ ਲਓ ਅਗਰ ਡਾਕਟਰ ਨੇ ਨਰਸ ਨਾਲ ਗੱਲ ਨਹੀਂ ਕੀਤੀ ਇਫੈਕਟਿਵਲੀ, ਉਹਨੂੰ ਸਮਝਾਇਆ ਨਹੀਂ ਕਿ ਇਹਦੀ ਤੁਸੀਂ ਕੰਸੈਂਟ ਵੱਖਰੀ ਲੈਣੀ ਪੈਂਦੀ ਹੈ ਸਰ ਪੇਸ਼ੈਂਟ ਤੇ ਉਹਦੇ ਰਿਸ਼ਤੇਦਾਰਾਂ ਦੀ।
ਦੋ ਕੰਸੈਂਟ ਲੈਣੀਆਂ ਪਈਆਂ ਨਾ।
ਦੋ ਲੈਣੀਆਂ ਪੈਣਗੀਆਂ ਨਾ, ਵੀ ਇੱਕ ਤਾਂ ਸਿਜ਼ੇਰੀਅਨ ਕਰਾਉਣਾ ਪੈਣਾ ਤੇ ਇੱਕ ਸਰ ਬੱਚੇ ਬੰਦ ਦਾ ਟਿਊਬੈਕਟਮੀ ਵੀ ਕਰਨੀ ਪੈਣੀ ਹੈ।
ਦੂਜੇ ਪੇਸ਼ੈਂਟ
ਹੁਣ ਮੰਨ ਲਓ ਤੁਸੀਂ ਟਿਊਬੈਕਟਮੀ ਦੀ ਕੰਸੈਂਟ ਨਹੀਂ ਲਈ ਤੇ ਸਰ ਉਹ ਡਾਕਟਰ ਵਾਸਤੇ ਓਟੀ ਦੇ ਵਿੱਚ ਉਹ ਪੇਟ ਖੋਲ ਕੇ ਖੜਾ, ਉਹਦੇ ਲਈ ਕਿੰਨਾ ਮੁਸ਼ਕਿਲ ਹੈ ਕਿ ਉਹਨੇ ਕਿਹਾ ਸੀਗਾ। ਇਸ ਕਰਕੇ ਸਰ ਅਸੀਂ ਇੱਕ ਸਰਜੀਕਲ ਚੈੱਕ ਲਿਸਟ ਬਣਾਉਂਦੇ ਹਾਂ। ਪੇਸ਼ੈਂਟ ਦੀ ਫਾਈਲ ਦੇ ਬਾਹਰ ਉਹ ਚੈੱਕ ਲਿਸਟ ਲੱਗਦੀ ਹੈ ਸਰ। ਹੁਣ ਇਦਾਂ ਨਹੀਂ, ਮੰਨ ਲਓ ਡਾਕਟਰ ਬਿਜ਼ੀ ਹੈ ਕਿਸੇ ਕੰਮ 'ਚ, ਉਹਨੇ ਇੱਕ ਚੈੱਕ ਲਿਸਟ ਬਣਾਈ, ਉਹ ਜਿਹੜਾ ਜੂਨੀਅਰ ਡਾਕਟਰ ਹੈ ਉਹ ਚੈੱਕ ਕਰ ਰਿਹਾ ਹੈ। ਹੁਣ ਕਿਸੇ ਪੇਸ਼ੈਂਟ ਦਾ ਵੱਡਾ ਆਪਰੇਸ਼ਨ ਹੋਣਾ ਸਰ, ਉਹਦੀ ਹਾਰਟ ਦੀ ECG ਵੀ ਹੋਣੀ ਹੈ, 2D ਇਕੋਕਾਰਡੀਓਗ੍ਰਾਫੀ ਵੀ ਹੋਣੀ ਹੈ, ਕਿਉਂਕਿ ਅਗਰ ਉਹ ਉਮਰ ਦੇ 40 ਸਾਲ ਤੋਂ ਉੱਪਰ ਦੀ ਏਜ ਦੇ ਵਿੱਚ ਹੈ, ਹੋ ਸਕਦਾ ਕੋਈ ਐਸੋਸੀਏਟਿਡ ਹਾਰਟ ਦੀ ਪ੍ਰੋਬਲਮ ਹੋਵੇ। ਤੇ ਆਪਾਂ ਸਰ ਜੇ ਸਰਜੀਕਲ ਚੈੱਕ ਲਿਸਟ ਨਹੀਂ ਲਾਈ ਤਾਂ ਬਾਈ ਚਾਂਸ ਉਹ ਟੈਸਟ ਰਹਿ ਗਿਆ, ਉਧਰ ਪੇਸ਼ੈਂਟ ਨੂੰ ਬੇਹੋਸ਼ੀ ਦਾ, ਉਧਰ ਉਹਦਾ ਹਾਰਟ ਫੇਲ ਹੋ ਗਿਆ, ਆਪਾਂ ਇਦਾਂ ਨਹੀਂ ਕਰ ਸਕਦੇ ਸਰ।
ਹਾਂਜੀ ਹਾਂਜੀ ਇਹ ਡਾਕਟਰ ਸਾਹਿਬ, ਆਪਾਂ ਨਾ ਮਾੜੀ ਜੀ ਗੱਲ ਐਕਚੁਅਲੀ ਹੜ੍ਹਾਂ ਦੀ ਬਿਮਾਰੀਆਂ ਬਾਰੇ ਕਰਨੀ ਹੈ।
ਹਾਂਜੀ ਸਰ।
ਕਿਉਂਕਿ ਅੱਜ ਕੱਲ੍ਹ ਹੜ੍ਹ ਹੁਣ ਬੰਦ ਜ਼ਰੂਰ ਹੋਏ ਹੈ, ਲੇਕਿਨ ਬਿਮਾਰੀਆਂ ਹੜ੍ਹ ਕਹਿੰਦੇ ਰੁਕਣ ਤੋਂ ਬਾਅਦ ਜ਼ਿਆਦਾ ਫੈਲ ਰਹੀਆਂ। ਮੈਂ ਚਾਹੂੰਗਾ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸੋ ਕਿ ਹੜ੍ਹਾਂ ਦੀ ਬਿਮਾਰੀਆਂ ਵਿੱਚ ਇਹ ਕਿੱਦਾਂ ਦੀ ਬਿਮਾਰੀਆਂ ਆ ਰਹੀਆਂ ਤੇ ਇਹਦੇ ਵਿੱਚ ਵੀ ਕੀ ਰੋਲ ਹੈ ਪੇਸ਼ੈਂਟ ਸੇਫਟੀ ਦਾ?
ਹਾਂਜੀ ਸਰ, ਬੜਾ ਅੱਛਾ ਕੁਐਸਚਨ ਹੈ, ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਸਰ, ਸਾਡਾ ਪੰਜਾਬ ਅੱਜ ਬੜੇ ਦੁੱਖ ਦੀ ਘੜੀ ਚੋਂ ਲੰਘ ਰਿਹਾ।
ਜੀ ਬਿਲਕੁਲ,
ਅਸੀਂ ਸਾਰੇ ਉਹਨਾਂ ਦੇ ਨਾਲ ਆ। ਤੇ ਸਰ ਜਦੋਂ ਵੀ ਹੜ੍ਹ ਆਉਂਦੇ ਆ, ਉਦੋਂ ਸਭ ਤੋਂ ਪਹਿਲਾਂ ਸਰ ਪੀਣ ਵਾਲੇ ਪਾਣੀ ਦੀ ਦਿੱਕਤ ਆ ਜਾਂਦੀ ਹੈ, ਕਿਉਂਕਿ ਪਾਣੀ ਕੰਟੈਮੀਨੇਟ ਹੋ ਜਾਂਦਾ ਜਿਹੜਾ ਹੜ੍ਹਾਂ ਦਾ ਪਾਣੀ ਆ ਰਿਹਾ ਪਿੱਛੋਂ, ਹੈ ਨਾ ਸਰ। ਨਾਲ ਨਾਲ ਹੀ ਸੀਵਰੇਜ ਬਲੌਕ ਹੋ ਜਾਂਦਾ ਸਰ, ਕਿਉਂਕਿ ਪਾਣੀ ਕਿੰਨੇ ਕਿੰਨੇ ਫੁੱਟ ਉੱਪਰ ਹੋ ਗਿਆ ਤੇ ਟਾਇਲਟ ਦੀ ਵੀ ਪ੍ਰੋਬਲਮ ਆ ਗਈ, ਯੂਰੀਨੇਸ਼ਨ ਦੀ ਪ੍ਰੋਬਲਮ ਆ ਗਈ, ਸਾਰੇ ਸੀਵਰੇਜ ਬਲੌਕ ਹੋ ਗਏ। ਹੁਣ ਸਰ ਪੀਣ ਨੂੰ ਪਾਣੀ ਨਹੀਂ, ਜਿਹੜਾ ਪਾਣੀ ਹੈ ਉਹ ਕੰਟੈਮੀਨੇਟ ਹੋ ਗਿਆ, ਸੀਵਰੇਜ ਦਾ ਵੀ ਵਿੱਚ ਮਿਕਸਚਰ ਹੋ ਗਿਆ, ਤੇ ਸਰ ਉਹ ਪਾਣੀ ਜਿਹੜਾ ਪੀਂਦੇ ਆ ਮਰੀਜ਼, ਮਤਲਬ ਮਰੀਜ਼ ਤਾਂ ਨਹੀਂ ਕਹੂੰਗੀ, ਵਿਚਾਰੇ ਬਾਅਦ ਚੋਂ ਬੰਦੇ ਆ, ਪਰ ਜੋ ਵੀ ਹਾਲਾਤਾਂ ਕਰਕੇ ਉਹਨਾਂ ਨੂੰ ਪਾਣੀ ਪੀਣਾ ਪੈ ਰਿਹਾ ਹੈ, ਉਹਦੇ ਕਰਕੇ ਸਰ ਦੇਖੋ ਵਾਟਰ ਬੋਰਨ ਡਿਜ਼ੀਜ਼ਸ ਕਿੰਨੀਆਂ ਜ਼ਿਆਦਾ ਹੋ ਸਕਦੀਆਂ ਸਰ। ਉਲਟੀਆਂ, ਪੋਟੀਆਂ, ਦਸਤ ਦੀ ਬਿਮਾਰੀ ਇੰਨੀ ਜ਼ਿਆਦਾ ਸਵੀਅਰ ਹੋ ਜਾਂਦੀ ਹੈ, ਅੰਤੜੀਆਂ 'ਚ ਸਰ ਸੋਜਿਸ਼ ਹੋ ਜਾਂਦੀ ਹੈ, ਟਾਈਫਾਈਡ ਬੁਖਾਰ ਹੋ ਜਾਂਦਾ ਸਰ, ਇੱਥੇ ਤੱਕ ਕਿ ਸਰ ਚਿਕਨਗੁਨੀਆ ਵਾਇਰਸ ਕਰਕੇ ਵੀ ਇਨਫੈਕਸ਼ਨ ਹੋ ਜਾਂਦੀ ਹੈ, ਜਿਹਦੇ 'ਚ ਬਾਅਦ ਚੋਂ ਕਿੰਨੇ ਮਹੀਨਿਆਂ ਤੱਕ ਜੋੜਾਂ ਦੀਆਂ ਦਰਦਾਂ ਹੁੰਦੀਆਂ ਰਹਿੰਦੀਆਂ।
ਦੇਖੋ ਨਾ ਮਰੀਜ਼ ਕਿੰਨੇ ਆ ਰਹੇ ਇਸ ਚੀਜ਼ ਦੇ। ਲੈਪਟੋਸਪਾਇਰੋਸਿਸ ਦੇ ਕੇਸ।
ਸਰ ਤੁਸੀਂ ਦੇਖੋ ਫਿਰ ਐਨੀਮਲ ਦਾ ਸਰ ਜਿਹੜਾ ਯੂਰਿਨ ਤੇ ਸਟੂਲਸ ਵਿੱਚ ਮਿਕਸ ਹੋ ਜਾਂਦਾ ਜਾਂ ਮਰੇ ਹੋਏ ਐਨੀਮਲ ਕਿੰਨੇ ਬੜੇ ਵਿੱਚੋਂ ਲੰਘੇ, ਉਹ ਲੈਪਟੋਸਪਾਇਰੋਸਿਸ ਨਾਂ ਦੀ ਪੈਰਾਸਿਟਿਕ ਬਿਮਾਰੀ ਹੋ ਜਾਂਦੀ ਹੈ ਸਰ। ਫਿਰ ਜਿਹੜਾ ਪਾਣੀ ਇਕੱਠਾ ਹੋਇਆ ਸਰ, ਉਹਦੇ ਵਿੱਚ ਮੱਛਰ ਕਿੰਨੇ ਬੜੇ ਘੁੰਮਣ ਲੱਗ ਪੈਂਦੇ ਆ ਤੇ ਉਹਦੇ ਕਰਕੇ ਸਰ ਡੈਂਗੂ ਬੁਖਾਰ ਕਿੰਨਾ ਜ਼ਿਆਦਾ, ਜਿਹਦੇ ਨਾਲ ਪਲੇਟਲੈਟ ਕਾਊਂਟ ਲੋ ਹੋ ਜਾਂਦਾ ਸਰ, ਜਿਹੜੇ ਆਪਾਂ ਕਹਿੰਦੇ ਸੈੱਲ ਘਟ ਗਏ, ਤੇ ਮਲਟੀਪਲ ਸਰ ਬਿਮਾਰੀਆਂ ਨੇ।
ਅੱਜ ਕੱਲ੍ਹ ਕੇਸ ਵੀ ਡੈਂਗੂ ਦੇ ਦਿਨ ਬ ਦਿਨ ਵਧੀ ਜਾ ਰਹੇ।
ਪਰ ਮੈਨੂੰ ਬੜੀ ਖੁਸ਼ੀ ਹੈ ਸਰ ਕਿ ਪੰਜਾਬ ਸਰਕਾਰ ਤਾਂ ਹਿੰਮਤ ਕਰ ਹੀ ਰਹੀ ਹੈ ਤੇ ਉਹਦੇ ਨਾਲ ਸਰ NGOs ਬਹੁਤ ਸਾਰੀਆਂ ਨੇ, ਈਵਨ ਕਿ ਸਾਡੇ ਹਸਪੀਟਲ ਵੱਲੋਂ ਵੀ ਮੈਡੀਕਲ ਡਾਕਟਰਸ ਦੀ ਟੀਮ ਜਾ ਰਹੀ ਹੈ ਔਰ ਜਿੱਥੇ ਜਿੱਥੇ ਵੀ ਡਾਕਟਰਸ ਦੀ, ਬਾਕੀ ਲੋਕਾਂ ਦੀ ਟੀਮ ਹੈ ਔਰ ਬਹੁਤ ਸਾਰੇ ਸੋਸ਼ਲ ਸਰਵਿਸ ਵਾਲੀਆਂ ਸੁਸਾਇਟੀਜ਼ ਹੈ, ਸਾਰੇ ਮਿਲ ਕੇ ਕੋਸ਼ਿਸ਼ ਕਰ ਰਹੇ ਹੈ। ਅਸੀਂ ਦਵਾਈਆਂ ਵੀ ਕਾਫੀ ਭੇਜ ਰਹੇ ਹਾਂ। ਸਕਿਨ ਡਿਜ਼ੀਜ਼ਸ ਵੀ ਬਹੁਤ ਸਾਰੀਆਂ ਹੋ ਰਹੀਆਂ ਪੇਸ਼ੈਂਟਸ ਨੂੰ, ਕਿਉਂਕਿ ਜਿਵੇਂ ਜਿਵੇਂ ਪਾਣੀ ਉਤਰ ਰਿਹਾ, ਹਾਂਜੀ, ਫੰਗਲ ਇਨਫੈਕਸ਼ਨ ਹੋ ਰਹੀ ਹੈ।
ਜਿਹੜੇ ਉਸ ਪਾਣੀ, ਗੰਦੇ ਪਾਣੀ ਚ ਲੱਤਾਂ
ਔਰ ਬੜੀ ਦੁੱਖ ਦੀ ਗੱਲ ਹੈ ਸਰ, ਜੇ ਕਿਸੇ ਦੇ ਜ਼ਖਮ ਹੋਇਆ ਮੰਨ ਲਓ ਤੇ ਉਹ ਗੰਦੇ ਪਾਣੀ 'ਚ ਪੈ ਗਿਆ, ਟੈਟਨਸ ਹੋਣ ਦਾ ਵੀ ਸਰ ਬਹੁਤ ਜ਼ਿਆਦਾ ਖਤਰਾ ਹੈ। ਇਸ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਦਾ ਖਤਰਾ ਹੈ ਔਰ ਪੇਟ ਦੇ ਵਿੱਚ ਕੀੜੇ ਪੈਣ ਦਾ ਖਤਰਾ ਹੈ, ਤਰ੍ਹਾਂ ਤਰ੍ਹਾਂ ਦੇ ਬੁਖਾਰ ਹੋਣ ਦਾ ਖਤਰਾ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਟਾਈਮ ਸਿਰ ਕੋਈ ਦਿੱਕਤ ਆ ਜਾਂਦੀ ਹੈ ਤਾਂ ਆ ਕੇ ਹਸਪੀਟਲ 'ਚ, ਅਸੀਂ ਤੁਹਾਡੇ ਵਾਸਤੇ ਹੀ ਬੈਠੇ ਹਾਂ, ਤੁਹਾਡੀ ਸੇਵਾ ਲਈ ਹਾਜ਼ਰ ਹਾਂ। ਜਦੋਂ ਵੀ ਤੁਹਾਨੂੰ ਕੋਈ ਪ੍ਰੋਬਲਮ ਲੱਗੇ, ਤੁਸੀਂ ਸਾਡੇ ਕੋਲ ਪਹੁੰਚੋ, ਅਸੀਂ ਤੁਹਾਡੀ ਪੂਰੀ ਹੈਲਪ ਕਰਾਂਗੇ।
ਹਾਂਜੀ, ਇਹ ਡਾਕਟਰ ਸਾਹਿਬ, ਜਿਹੜਾ ਡੀ ਐਡਿਕਸ਼ਨ ਦੇ ਵਿੱਚ ਹੈ, ਡੀ ਐਡਿਕਸ਼ਨ ਸੈਂਟਰ ਹੈ, ਇਸ ਦੇ ਵਿੱਚ ਮੈਡੀਸਨਸ ਦਾ ਬੜਾ ਰੋਲ ਹੈ। ਇਹਦੇ ਵਿੱਚ ਪੇਸ਼ੈਂਟ ਸੇਫਟੀ ਦਾ ਕਿੰਨਾ ਰੋਲ ਹੈ?
ਸਰ, ਇਹਦੇ ਵਿੱਚ ਬਹੁਤ ਜ਼ਿਆਦਾ ਪੇਸ਼ੈਂਟ ਸੇਫਟੀ ਦਾ ਅਸੀਂ ਖਿਆਲ ਰੱਖਦੇ ਹਾਂ। ਹੁਣ ਗਵਰਨਮੈਂਟ ਦੀਆਂ ਗਾਈਡਲਾਈਨਸ ਆਈਆਂ ਕਿ ਸਾਡੇ ਕੋਲ ਜਿਸ ਤਰ੍ਹਾਂ ਪਿਮਸ ਦੇ ਵਿੱਚ ਅਸੀਂ 120 ਬੈੱਡਸ ਹੋ ਗਏ ਡੀ ਐਡਿਕਸ਼ਨ ਦੇ। ਇਹਦੇ 'ਚ ਅਸੀਂ ਪੇਸ਼ੈਂਟ ਨੂੰ ਮੈਡੀਸਨ ਤਾਂ ਅਸੀਂ ਦੇਣੀ ਹੁੰਦੀ ਹੈ, ਅਸੀਂ ਬੜਾ ਖਿਆਲ ਰੱਖਣਾ ਹੁੰਦਾ ਕਿ ਉਹ ਦੂਸਰੇ ਪੇਸ਼ੈਂਟ ਦੀ ਦਵਾਈ ਲੈ ਕੇ ਨਾ ਖਾ ਲੈਣ, ਜਾਂ ਕਈ ਵਾਰੀ ਸਾਰੇ ਜ਼ੋਮੈਟੋ ਤੋਂ ਖਾਣਾ ਮੰਗਾਉਣ ਲੱਗ ਪੈਂਦੇ ਆ, ਉਹਦੇ ਵਿੱਚ ਵੀ ਕੋਈ ਨਸ਼ੇ ਦੀਆਂ ਦਵਾਈਆਂ ਮੰਗਾ ਕੇ ਨਾ ਖਾ ਲੈਣ। ਇਸ ਕਰਕੇ ਗਾਰਡਸ ਵਗੈਰਾ ਹੁੰਦੇ ਆ ਔਰ ਇਹਨਾਂ 'ਚ ਸੁਸਾਈਡਲ ਟੈਂਡੈਂਸੀ ਬਹੁਤ ਹੁੰਦੀ ਹੈ, ਤਾਂ ਅਸੀਂ ਇਹਨਾਂ ਗੱਲਾਂ ਦਾ ਵੀ ਖਿਆਲ ਰੱਖਣਾ ਹੁੰਦਾ ਕਿ ਇਹ ਪੇਸ਼ੈਂਟ ਸੇਫਟੀ ਦੇ ਅੰਡਰ ਆਉਂਦਾ ਕਿ ਉਹਨਾਂ ਨੂੰ ਪ੍ਰੋਬਲਮ ਨਾ ਆਵੇ। ਦੂਸਰੀ ਗੱਲ ਹੈ ਸਰ, ਹਸਪੀਟਲ ਤੇ ਬਿਗਰ ਆਰਗੇਨਾਈਜੇਸ਼ਨਸ ਨੇ ਤੇ ਅਸੀਂ ਕੋਡਸ ਬਣਾਏ ਹੋਏ ਹੈ ਕਿ ਮੰਨ ਲਓ ਕਿਸੇ ਪੇਸ਼ੈਂਟ ਨੂੰ ਕਿਤੇ ਹਾਰਟ ਅਟੈਕ ਆ ਗਿਆ ਤਾਂ ਸਰ ਅਸੀਂ ਉਹ ਕੋਡ 8888 ਤੇ ਫੋਨ ਕਰੇ, ਕੋਈ ਵੀ ਬੰਦਾ ਫੋਨ ਕਰੇ ਤਾਂ ਉਹ ਉਸੇ ਟਾਈਮ ਸਾਰੀ ਟੀਮ ਇਕੱਠੀ ਹੋ ਜਾਏਗੀ, ਕੋਡ ਬਲੂ ਦਾ ਰੌਲਾ ਪਾਏਗੀ। ਕੋਡ ਬਲੂ ਦਾ ਮਤਲਬ ਹੈ ਕਿ ਕਿਸੇ ਨੂੰ ਕਾਰਡੀਅਕ ਅਰੈਸਟ ਹੋ ਗਿਆ, ਹਾਰਟ ਸਟਾਪ ਹੋ ਗਿਆ, ਤਾਂ ਪੂਰੀ ਟੀਮ ਸਰ ਐਨਸਥੀਸੀਆ ਦੀ ਅਸੀਂ ਟੀਮਸ ਬਣਾਈਆਂ ਹੋਈਆਂ, ਉਹ ਕੋਡ ਬਲੂ ਦੀ ਟੀਮ ਉੱਥੇ ਪਹੁੰਚੇਗੀ ਤੇ ਉਹ ਪੇਸ਼ੈਂਟ ਨੂੰ ਰਿਵਾਈਵ ਕਰਕੇ ਤੇ ਇਮੀਡੀਏਟ ਸ਼ਿਫਟ ਕਰੇਗੀ, ਚਾਹੇ ਜਿੱਥੇ ਵੀ ਉਹ ਪੇਸ਼ੈਂਟ ਹੈ, ਚਾਹੇ ਉਹ ਕੋਰੀਡੋਰ 'ਚ ਕਿਤੇ ਕਿਸੇ ਨੂੰ ਹੋ ਗਿਆ, ਜਾਂ ਇਸੇ ਤਰ੍ਹਾਂ ਸਰ ਫਾਇਰ ਦਾ ਕੋਈ ਅਲਾਰਮ ਦੀ ਗੱਲ ਆ ਗਈ ਹੈ ਨਾ ਸਰ, ਜਾਂ ਕਿਤੇ ਪੇਸ਼ੈਂਟ ਆਪਸ 'ਚ ਲੜ ਪਏ ਹੈ ਸਰ, ਜਾਂ ਕੋਈ ਕਿਤੇ ਡਿੱਗ ਪਿਆ ਹੈ, ਜਾਂ ਸਰ ਕੋਈ ਕਿਸੇ ਦਾ ਬੱਚਾ ਹੈ, ਕਿਸੇ ਨੇ ਚੁੱਕਣ ਦੀ ਕੋਸ਼ਿਸ਼ ਕੀਤੀ ਹੈ, ਇਦਾਂ ਦੀਆਂ ਗੱਲਾਂ ਦਾ ਸਰ ਅਸੀਂ ਹਰ ਚੀਜ਼ ਦੇ ਕੋਡਸ ਬਣਾਏ ਹੋਏ ਹੈ। ਕਿ ਕਿਤੇ ਸਰ ਕੋਈ ਕੈਮੀਕਲ ਸਪਿਲ ਕਰ ਗਿਆ, ਉਹਦੇ ਲਈ ਕੋਡ ਔਰੇਂਜ ਹੈ। ਹਰ ਤਰ੍ਹਾਂ ਦੇ ਡਿਫਰੈਂਟ ਡਿਫਰੈਂਟ ਸਰ ਕੋਡਸ ਬਣਾਏ ਹੋਏ ਹੈ।
ਡਾਕਟਰ ਸਾਹਿਬ, ਤੁਸੀਂ ਸਮਾਂ ਕੱਢ ਕੇ ਸਾਡੇ ਦਰਸ਼ਕਾਂ ਨੂੰ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ। ਮੈਨੂੰ ਲੱਗਦਾ ਕਿ ਬਹੁਤ ਅੱਛੀ ਇੱਕ ਮਾਸਟਰਲੀ ਟਾਕ ਸੀ। ਮੈਨੂੰ ਲੱਗਦਾ ਸੀ ਪਹਿਲਾਂ, ਮੈਂ ਸੋਚਦਾ ਸੀ ਕਿ ਪਤਾ ਨਹੀਂ ਟਾਕ ਕਿੱਦਾਂ ਚੱਲੇਗੀ, ਲੇਕਿਨ ਤੁਸੀਂ ਇਹਨੂੰ ਬਹੁਤ ਅੱਛੇ ਤਰੀਕੇ ਨਾਲ ਸਮਝਾਇਆ ਤੇ ਮੈਂ ਦਰਸ਼ਕਾਂ ਦਾ ਵੀ ਧੰਨਵਾਦ ਕਰਦਾ, ਸਾਡੇ ਨਾਲ ਜੁੜੇ ਰਹੇ। ਤੇ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਸਾਡੇ ਸਟੂਡੀਓ ਆਏ।
ਸਾਡੀ ਇੱਕੋ ਹੀ ਦੁਆ ਹੈ ਕਿ ਸਾਡਾ ਪੰਜਾਬ ਹੱਸਦਾ ਵਸਦਾ ਤੇ ਮੁਸਕਰਾਉਂਦਾ ਰਹੇ।
ਜ਼ਰੂਰ ਜੀ, ਤੁਹਾਡੇ ਵਰਗੇ ਡਾਕਟਰ ਹੋਣਗੇ ਤਾਂ ਬਹੁਤ ਅੱਛਾ ਜੀ, ਅੱਛਾ ਰਹੇਗਾ।
ਸ਼ੁਕਰੀਆ ਸਰ।
ਮੈਂ ਸਾਰਿਆਂ ਦਾ ਧੰਨਵਾਦ ਕਰਦਾ। Thank you.